ਕੰਨੀਂ ਨੱਥੀਆਂ, ਸ਼ਰਬਤੀ ਅੱਖੀਆਂ ਤੇ ਸਾਡੇ ਫਰੰਗੀ ਯਾਰ ਦੀਆਂ। YouTube, Facebook page ਦੇਖ ਰਹੇ ਤਮਾਮ ਸਰੋਤਿਆਂ ਦਾ ਵਾਰ-ਵਾਰ ਸਵਾਗਤ ਆ। ਅੱਜ ਦੀ ਵੀਡੀਓ ਤੁਹਾਡੇ ਲਈ ਬਿਹਤਰੀਨ ਤੇ ਖਾਸ ਵੀਡੀਓ ਰਹਿਣ ਵਾਲੀ ਆ। ਜਿਹੜੇ ਭਰਾ ਪਸ਼ੂ ਪਾਲਣ ਦੇ ਕਿੱਤੇ ਦੇ ਨਾਲ ਜੁੜੇ ਹੋਏ ਆ, ਜਿਹੜੇ ਭਰਾ ਇਸ ਕਿੱਤੇ ਨੂੰ ਮੁੱਢ ਤੋਂ ਰੂਹਾਂ ਤੋਂ ਪਿਆਰ ਕਰਦੇ ਆ, ਅੱਜ ਉਹਨਾਂ ਇਨਸਾਨਾਂ ਦੇ ਕੋਲੇ, ਉਹਨਾਂ ਭਰਾਵਾਂ ਦੇ ਕੋਲੇ ਸਾਰੇ ਤੁਹਾਨੂੰ ਕੈਮਰੇ ਦੀ ਅੱਖ ਦੇ ਉੱਤੇ ਜਿਹੜੇ ਚਿਹਰੇ ਦਿਸਦੇ ਹੋਣਗੇ ਮਿੱਤਰੋ, ਇੱਕ ਤੋਂ ਇੱਕ ਨਾਮ ਜਿਹੜਾ ਉਹ ਚੜ੍ਹਦਾ ਵਾ। ਅੱਜ ਇੱਕ ਬਹੁਤ ਖੁਸ਼ੀ ਦੀ ਵੀਡੀਓ ਆ ਤੇ ਇਹ ਵੀਡੀਓ ਜਿਹੜੀ ਉਹਨਾਂ ਭਰਾਵਾਂ ਨੂੰ ਵੀ ਪ੍ਰੇਰਨਾ ਦਊਗੀ ਜਿਹੜੇ ਜਦੋਂ 2-2.5 ਲੱਖ ਵਾਲੀ ਵੀਡੀਓ YouTube ਦੇ ਉੱਤੇ ਅਸੀਂ ਜਾਂ ਮੱਝ ਦੀ ਵੀਡੀਓ ਅਪਲੋਡ ਕਰਦੇ ਆ ਤੇ ਕਹਿ ਦਿੰਦੇ ਹੁੰਦੇ ਆ ਕਮੈਂਟਾਂ ਦੇ ਵਿੱਚ ਕਿ ਬਾਈ ਇਹਦਾ 50,000 ਦੀ ਆ ਤੇ ਇਹ 60,000 ਦੀ ਆ, ਕਿਉਂਕਿ ਹਮੇਸ਼ਾ ਦੋ ਚੀਜ਼ਾਂ ਦੇ ਨਾਲ ਤਾਲਮੇਲ ਬਣਦਾ ਹੁੰਦਾ ਵਾ ਮਿੱਤਰੋ। ਖਰੀਦਣ ਵਾਲਾ ਵੀ ਸਮਝਦਾਰ ਹੋਣਾ ਜ਼ਰੂਰੀ ਆ ਤੇ ਵੇਚਣ ਵਾਲਾ ਵੀ ਸਮਝਦਾਰ ਹੋਣਾ ਜ਼ਰੂਰੀ ਆ। ਜਦੋਂ ਇਹ ਦੋਵੇਂ ਚੀਜ਼ਾਂ ਬਰਕਰਾਰ ਹੋਣਗੀਆਂ ਮਿੱਤਰੋ, ਤੇ ਉਦੋਂ ਤੁਹਾਨੂੰ ਜਿਹੜਾ ਇਸ ਚੀਜ਼ ਦੀ ਸਾਂਭਣ ਦੀ ਕਦਰ, ਜਾਨਵਰ ਨੂੰ ਤਿਆਰ ਕਰਨ ਦੀ ਕਦਰ, ਕੱਲਾ ਇਹ ਨਹੀਂ ਹੁੰਦਾ ਵੀ ਪੈਸਾ ਮੇਨਟੇਨ ਨਹੀਂ ਕਰਦਾ ਇਹ ਚੀਜ਼ ਨੂੰ। ਚੀਜ਼ ਆਪਾਂ ਪੈਸੇ ਨਾਲ ਖਰੀਦ ਲੈਂਦੇ ਆ, ਕਿਤੇ ਨਾ ਕਿਤੇ ਆਪਣੇ ਸਾਂਭਣ ਨਾਲੋਂ ਟੁੱਟ ਜਾਂਦੀ ਆ। ਅੱਜ ਫਿਰ ਉਸੇ ਤਰ੍ਹਾਂ ਦਾ ਚਿਹਰਾ, ਉਸੇ ਤਰ੍ਹਾਂ ਦੇ ਚਿਹਰੇ ਤੁਹਾਡੇ ਰੂਬਰੂ ਕਰੂੰਗਾ। ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਕਾਲੀਏ ਵਾਲਾ। ਕਾਲੀਏ ਵਾਲੇ ਪਿੰਡ ਦੇ ਵਿੱਚ ਤੇ ਫਰੰਗੀ ਬਾਈ ਦੇ ਕੋਲੇ ਇਸ ਟਾਈਮ ਮੌਜੂਦ ਆ ਮਿੱਤਰੋ। ਲੁਹਾਰ ਭਰਾ ਬੈਠੇ ਹੋਏ ਆਪਣੇ ਇਲਾਕੇ ਦੇ ਵਿੱਚ। ਇਸ ਭਰਾ ਦਾ ਏਰੀਏ ਦੇ ਵਿੱਚ, ਵਰਲਡ ਵਾਈਡ ਦੇ ਵਿੱਚ ਬਹੁਤ ਵੱਡਾ ਨਾਮ ਆ। ਸਾਡੇ ਭਰਾ ਨੂੰ ਜਿਹੜਾ ਬਹੁਤ ਵਧੀਆ ਮੁਹੱਬਤ ਕਰਦੇ ਆ। ਪਿੱਛੇ ਜਿਹੇ ਮੇਲੇ ਆ ਕੇ ਗਏ ਆ, ਉਹਨਾਂ ਮੇਲਿਆਂ ਦੇ ਵਿੱਚੋਂ ਇੱਕ ਝੋਟੀ ਨੇ ਬਾਜੀ ਮਾਰੀ ਸੀ। ਜਿਹੜੀ ਝੋਟੀ ਨੇ ਬਾਜੀ ਮਾਰੀ ਸੀ, ਉਹ ਅੱਜ ਇੱਕ ਚੰਗੀ ਕੀਮਤ ਦੇ ਉੱਤੇ ਮਿੱਤਰੋ ਫਰੰਗੀ ਬਾਈ ਦੇ ਕੋਲੋਂ ਸੇਲ ਹੋ ਕੇ ਆਪਣੇ ਨਵੇਂ ਓਨਰ ਦੇ ਕੋਲੇ ਜਾ ਰਹੀ ਆ। ਪਹਿਲਾਂ ਤਾਂ ਉਸ ਮਾਲਕ ਨੂੰ ਸਾਡੀ ਸਮੁੱਚੀ ਟੀਮ ਵੱਲੋਂ, ਜਿੰਨੇ ਵੀ ਚਿਹਰੇ ਬੈਠੇ ਉਹਨਾਂ ਦੇ ਵੱਲੋਂ ਮੁਬਾਰਕਾਂ ਢੇਰ ਸਾਰੀਆਂ। ਤੇ ਦੂਜੀ ਗੱਲ ਇਹ ਆ ਕਿ ਫਰੰਗੀ ਬਾਈ ਦਾ ਨਾਮ ਤਾਂ ਇਹਨੇ ਉੱਚਾ ਕੀਤਾ ਹੀ ਕੀਤਾ, ਤੇ ਤੁਹਾਡਾ ਵੀ ਨਾਮ ਮੇਰੇ ਸੋਚ ਦੇ ਮੁਤਾਬਕ ਇਹ ਆ ਵੀ ਇਹ ਉਦੋਂ ਦੁੱਗਣਾ ਉੱਚਾ ਕਰੇ। ਸਾਰੀਆਂ ਗੱਲਾਂ ਬਾਤਾਂ ਕਰਾਂਗੇ, ਖਰੀਦਣ ਵਾਲਾ ਭਰਾ ਕਿਹੜਾ ਵਾ, ਕੀ ਡਿਟੇਲ ਆ, ਕੀ ਇਸ ਝੋਟੀ ਦਾ ਜਿਹੜਾ ਰਿਕਾਰਡ ਆ। ਆਓ ਕਰਦੇ ਆ ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ। ਫਰੰਗੀ ਬਾਈ, ਸਤਿ ਸ਼੍ਰੀ ਅਕਾਲ ਵੀਰੇ। ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਬਾਈ ਜੀ, ਠੀਕ ਠਾਕ।
ਸਿਹਤਾਂ ਤੇ ਪਰਿਵਾਰ ਬਾਈ?
ਹਾਂਜੀ, ਵਧੀਆ, ਚੜ੍ਹਦੀ ਕਲਾ ਬਾਈ ਜੀ।
ਚਲੋ ਸ਼ੁਕਰ ਆ। ਅੱਛਾ ਫਰੰਗੀ ਬਾਈ, ਤੇਰਾ ਹੁਣ ਤੀਕ ਦਾ ਸਾਰੇ ਤੈਨੂੰ ਫਰੰਗੀ ਫਰੰਗੀ ਤੇ ਆ, ਸ਼ੁਭ ਨਾਮ ਕੀ ਆ ਤੇਰਾ?
ਹਾਂਜੀ, ਫਰੰਗੀ ਹੈ ਜੀ।
ਫਰੰਗੀ ਹੋਈ ਆ, ਠੀਕ ਆ ਬਾਈ।
ਹਾਂਜੀ, ਕਾਗਜ਼ਾਂ 'ਚ ਵੀ ਫਰੰਗੀ ਹੈ ਜੀ।
ਕਾਗਜ਼ਾਂ 'ਚ ਵੀ ਫਰੰਗੀ, ਵੀ ਆਧਾਰ ਕਾਰਡ ਦੇ ਉੱਤੇ ਵੀ ਇਹੀ ਲਿਖਾਇਆ ਹੋਇਆ ਵੀ ਕਿਤੇ ਭੁਲੇਖਾ ਨਾ ਖਾ ਜੇ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ, ਅੱਜ ਫਰੰਗੀ ਬਾਈ ਆਪਾਂ ਇਕੱਠੇ ਹੋਏ ਆ, ਜਿੰਨੇ ਵੀ ਨਾਮਵਰ ਚਿਹਰੇ ਸਾਰੇ ਇਕੱਠੇ ਹੋਏ ਆ, ਹਨਾ। ਬਹੁਤ ਖੁਸ਼ੀ ਭਰਿਆ ਮਾਹੌਲ ਆ, ਹਨਾ।
ਹਾਂਜੀ ਹਾਂਜੀ। ਬਹੁਤ ਜੀ, ਬਹੁਤ ਜੀ।
ਇੱਕ ਸੱਜ ਦਾ ਵਿਹੜਾ ਬਣਿਆ ਹੋਇਆ ਆਪਣਾ, ਹਨਾ।
ਹਾਂਜੀ ਹਾਂਜੀ।
ਅੱਜ ਇਹ ਕਿਸ ਖੁਸ਼ੀ ਦੇ ਵਿੱਚ ਆਪਾਂ ਇਕੱਠੇ ਹੋਏ ਆ ਬਾਈ?
ਖੁਸ਼ੀ ਤਾਂ ਦੇਖੋ, ਜੇ ਮੈਂ ਸੋਚਾਂ ਵੀ ਮੈਂ ਕਦੇ ਇੰਨਾ ਸੋਚਿਆ ਨਹੀਂ ਸੀ ਵੀ ਇੰਨੇ ਸੱਜਣ ਮਿੱਤਰ ਪੰਜਾਬੀ ਵੀਰ ਵੀ ਮੇਰੇ ਆਖੇ ਤੇ ਪਹੁੰਚਣਗੇ। ਇੱਕ ਤਾਂ ਮੈਂ ਇਹ ਵੇਖਣਾ ਚਾਹੁੰਦਾ ਸੀ ਵੀ ਆਉਂਦੇ ਕਿ ਨਹੀਂ ਆਉਂਦੇ, ਦਿਲੋਂ ਪਿਆਰ ਕਰਦੇ ਕਿ ਨਹੀਂ ਕਰਦੇ।
ਜੀ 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 ਜੀ
ਪਹਿਲੇ ਫੋਨ ਤੇ ਬਾਈ ਸਾਰੇ ਸੱਜਣ ਮਿੱਤਰ ਭਰਾ ਆਏ ਆ, ਵੀ ਬਹੁਤ ਧੰਨਵਾਦ ਇਹਨਾਂ ਦਾ।
ਜੀ, ਧੰਨਵਾਦ। ਜੀ ਜੀ
ਤੇ ਬਾਕੀ ਇਸੇ ਝੋਟੀ ਤੇ ਚਰਚੇ ਗੱਲਾਂ ਬਹੁਤ ਹੁੰਦੀਆਂ ਰਹੀਆਂ ਸੀ ਵੀ ਇਹ ਤਾਂ ਫਲਾਣੇ ਬੰਦੇ ਦੇ ਕਰਕੇ ਜਿੱਤ ਗਈ ਸੀ, ਇਹ ਤਾਂ ਐਂ ਕਰਕੇ ਜਿੱਤ ਗਈ ਸੀ, ਝੋਟੀ ਸਾਨੂੰ ਦੇ ਦੇ ਇੰਨੇ ਦੀ।
ਜੀ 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 ਜੀ
ਤੇ ਤੂੰ ਇੰਨੇ ਦੀ 1.5 ਲੱਖ ਦੀ ਵੇਚ ਕੇ ਵਿਖਾ ਦੇ, ਆਈ ਸੀ ਜੋ ਸੀ।
ਜੀ।
ਇਸੇ ਕਰਕੇ ਮੈਂ ਅੱਜ ਸਾਰੇ ਭਰਾ ਵੀ ਸੱਦੇ ਆ ਤੇ ਤਾਂ ਕਰਕੇ ਵੀਡੀਓ ਬਣਾਈ ਆ ਆਪਾਂ।
ਠੀਕ। ਅੱਛਾ, ਤੇ ਜਿਹੜੇ ਸਾਰੇ ਭਰਾ ਪਹੁੰਚੇ ਅੱਜ ਫਿਰ ਹਨਾ, ਜਿਹੜੇ ਮੰਨ ਲਾ ਕਮੈਂਟਾਂ ਦਾ ਤਾਂ ਮੈਂ ਵੀ ਸ਼ੁਰੂਆਤ ਜਦੋਂ ਅਸੀਂ ਵੀ ਕਿਤੇ 2-2.5 ਲੱਖ ਵਾਲੇ ਮੈਂ ਅਪਲੋਡ ਕਰ ਦਿੰਦੇ ਨਾ ਚੈਨਲ ਦੇ ਉੱਤੇ, ਤੇ ਥੱਲੇ ਕਮੈਂਟ ਆਉਂਦੇ ਵੀ ਵੀਡੀਓ ਵਾਲਿਆਂ ਨੇ ਮੱਝ ਦਾ ਰੇਟ ਚੱਕਤਾ।
ਹਾਂਜੀ। ਹਾਂਜੀ।
ਪਰ ਵੀਰੇ ਕਿਉਂਕਿ ਜਿਹੜਾ ਜੌਹਰੀ ਹੁੰਦਾ ਉਹ ਹੀ ਕਦਰ ਕਰਦਾ ਹੁੰਦਾ ਇਸ ਚੀਜ਼ ਦੀ, ਜਿਹਨੂੰ ਪਤਾ ਕਿਸੇ ਚੀਜ਼ ਦਾ, ਜਿਹਨੂੰ ਮੇਰੇ ਵਾਂਗੂ ਪਤਾ ਹੀ ਕੋਈ ਨਹੀਂ ਉਹ ਚੀਜ਼ ਨੂੰ ਕੀ ਕਰੂਗਾ ਹਨਾ, ਉਹਨਾਂ ਦੇ ਵੱਸ ਵੀ ਨਹੀਂ।
ਹੂੰ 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 ਹੂੰ। ਹਾਂਜੀ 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 ਹਾਂਜੀ।
ਕਿਉਂਕਿ ਜੇ ਆਪਾਂ ਸੋਚਦੇ ਆ ਨਾ ਤਾਂ ਪਿਛਲੇ 5-7 ਸਾਲਾਂ ਦੇ ਵਿੱਚ ਹੀ ਲੋਕਾਂ ਨੂੰ ਜਿਹੜੀ ਪੂਰੀ ਨੌਲੇਜ ਆਈ ਆ ਵੀ ਇਹ ਸਾਡਾ ਜਾਨਵਰ ਨੀਲੀ ਰਾਵੀ ਦਾ ਤੇ ਇਹ ਜਿਹੜਾ ਜਾਨਵਰ ਸਾਡਾ ਮੋਹਰਾ ਦਾ ਹਨਾ।
ਹੂੰ ਹੂੰ। ਹਾਂਜੀ
ਪਹਿਲਾਂ ਕਿਸੇ ਨੂੰ ਵੀ ਨਹੀਂ ਪਤਾ ਹੁੰਦਾ ਸੀ ਇਹ ਗੱਲ ਦਾ।
ਹਾਂਜੀ ਹਾਂਜੀ। ਨਹੀਂ, ਆਪਾਂ ਨੂੰ ਵੀ ਇਹ ਚੀਜ਼ ਦਾ ਵੀਰ ਨਹੀਂ ਪਤਾ ਸੀਗਾ ਐਵੇਂ।
ਜੀ
ਬਾਈ ਉਸਤਾਦ ਆਪਣਾ ਜਿਉਂਦਾ ਰਹੇ, ਧੰਨਾ ਸ਼ਹੀਦ ਬਾਈ ਦਰਸ਼ਨ ਸਰਦਾਰ ਸਿੰਘ।
ਜੀ ਜੀ।
ਤੇ ਇਹਨਾਂ ਨੇ ਆਪਾਂ ਨੂੰ ਤਾਂ ਬਾਈ ਇੱਥੋਂ ਤੱਕ ਲਿਆਂਦਾ ਤੇ ਇੰਨੇ ਪੰਜਾਬੀ ਬੰਦੇ ਆਪਣੇ ਨਾਲ ਜੁੜ ਰਹੇ ਆ, ਵੇਖਣ ਨੂੰ ਅੱਜ ਵੀ ਘਰੇ ਆਏ ਆ।
ਹੂੰ।
ਨਹੀਂ ਤਾਂ ਆਪਾਂ ਨੂੰ ਇਸ ਚੀਜ਼ ਦਾ ਨਹੀਂ ਸੀਗਾ।
ਵੀ ਮੰਨ ਲਓ ਕਿ ਹੂੰ
2015 ਦੇ ਵਿੱਚ ਬਾਈ ਦਰਸ਼ਨ ਕੋਲੇ ਮੈਂ ਗਿਆ ਸੀਗਾ ਸਾਹਣ ਵੇਖਣ ਬਾਬਰ ਬੰਨ, ਤੇ ਉਦੋਂ ਚਲੋ ਬਾਈ ਨੇ ਆਪਾਂ ਨੂੰ ਵੇਖਿਆ, ਆਪਾਂ ਬਾਈ ਨੂੰ ਮਿਲੇ ਕਰੇ, ਤੇ ਬਾਈ ਆਂਦਾ ਤੂੰ ਮੇਰੇ ਨਾਲ ਚੱਲੀ।
ਹੂੰ ਹੂੰ ਹੂੰ।
2017 ਚ ਬਾਅਦ ਚ ਗਏ ਮੇਲੇ ਅਸੀਂ ਪਟਿਆਲੇ।
ਜੀ।
ਉਦੋਂ ਦਾ ਬਾਈ ਨੇ ਆਪਣਾ ਸਾਥ ਨਹੀਂ ਛੱਡਿਆ, ਬਾਈ ਦਾ ਸਾਥ ਆਪਾਂ ਨਹੀਂ ਛੱਡਿਆ ਜੀ।
ਕਿਆ ਬਾਤ ਹੈ, ਮੁਹੱਬਤ ਹੁੰਦੀ ਹੈ ਹਰ ਜਦੋਂ ਕਿਸੇ ਨਾਲ ਦਿਲ ਮਿਲ ਜੇ।
ਹਾਂ, ਤੇ ਸਾਰਾ ਕੁਛ ਆ ਬਾਈ ਕਰਕੇ ਹੋਇਆ ਜੀ।
ਹੂੰ।
ਆਪਾਂ ਨੀਲੀ ਰਾਵੀ ਨੂੰ ਨਹੀਂ ਜਾਣਦੇ ਸੀ, ਆਪਣਾ ਵਪਾਰ ਦਾ ਕੰਮ ਸੀਗਾ ਦੂਜਾ ਬਲਦਾਂ ਦਾ, ਤੇ ਆ ਬਾਈ ਕਰਕੇ ਨੀਲੀ ਰਾਵੀ ਹੀਰੇ ਪੈਦਾ ਕੀਤੇ ਵੀ ਆ ਤੇ ਇਹਨੇ ਭਰਾ ਆਪਾਂ ਨੂੰ ਮਿਲਾਇਆ ਜੀ।
ਜੀ ਜੀ। ਫਰੰਗੀ ਬਾਈ, ਇੱਕ ਗੱਲ ਤਾਂ ਹੈ ਵੀ ਤੁਹਾਡੇ ਲੁਹਾਰ ਭਰਾਵਾਂ ਨੂੰ ਪਹਿਲਾਂ ਤਾਂ ਇਹ ਗੱਲ ਆ ਵੀ ਜਦੋਂ ਕਿਤੇ ਤੁਸੀਂ ਚੀਜ਼ ਲੈ ਕੇ ਚਲੇ ਜਾਂਦੇ ਸੀ ਹਨਾ, ਰਿੰਗ ਦੇ ਵਿੱਚ ਉਹ ਰੋਬ ਨਹੀਂ ਸੀ।
ਹਾਂਜੀ
ਮੈਂ ਪਰ ਜਦੋਂ ਕਿਤੇ ਤੈਨੂੰ ਰਿੰਗ ਦੇ ਵਿੱਚ ਖੜੇ ਵੇਖਿਆ ਤੇ ਤੇਰੀ ਇੱਕ ਤੋਂ ਇੱਕ ਭਰਾ, ਜਿੰਨੇ ਵੀ ਆਪਣੇ ਭਰਾ ਜਿਹੜੇ ਬੈਠੇ ਸਾਰੇ ਹਨਾ, ਇੱਕ ਤੋਂ ਇੱਕ ਭਰਾ ਤੇਰੀ ਬਾਂਹ ਫੜ ਕੇ ਤੈਨੂੰ ਆਪ ਅੱਗੇ ਕਰਦਾ ਸੀ।
ਹਾਂਜੀ ਹਾਂਜੀ ਹਾਂਜੀ
ਇਹ ਮੁਹੱਬਤ ਦੀ ਗੱਲ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਤੂੰ ਮੇਰੇ ਹਿਸਾਬ ਨਾਲ 3-4 ਕੰਪੀਟੀਸ਼ਨ ਤਾਂ ਲੜ ਚੁੱਕਿਆ ਹੁਣ ਤੱਕ ਬਈ।
ਹਾਂ, ਜਾਣੀ ਕਿ ਆਪਦੀ ਘਰੋਂ ਝੋਟੀਆਂ ਤਾਂ ਮੈਂ ਤਿੰਨ ਚਾਰ ਪਾਈਆਂ, ਤੇ ਬਾਕੀ ਸੱਜਣ ਮਿੱਤਰ ਹੁੰਦੇ ਸੀ ਨਾਲ ਜਾਂਦੇ ਸੀਗੇ, ਉਹ ਫਿਰ ਆਪ ਪਸ਼ੂ ਫੜਾ ਦਿੰਦੇ ਵੀ ਫਰੰਗੀ ਬਾਈ ਪਸ਼ੂ ਸਾਡਾ ਤੂੰ ਰਿੰਗ 'ਚ ਲਿਆ।
ਹੂੰ ਹੂੰ। ਰਿੰਗ 'ਚ ਲਿਆ, ਕਿਆ ਬਾਤ।
ਹਾਂ, ਤੇ ਉਹ ਪਾਉਂਦੇ ਰਹੇ। ਪਰ ਕੁਛ ਕੁ ਲੋਕਾਂ ਨੇ ਵੀਰ ਮੈਨੂੰ ਸਿਆਣਾ ਕੀਤਾ। ਮੈਂ ਆਪ ਮੇਰੀ ਇਹ ਸੋਚ ਸੀਗੀ ਵੀ ਲੋਕਾਂ ਨੂੰ ਚੰਗੀਆਂ ਝੋਟੀਆਂ ਦੇਵਾਂ, ਮੇਲਿਆਂ 'ਚ ਜਾਣ।
ਹੂੰ ਹੂੰ ਹੂੰ
ਪੰਜ ਸੱਤ ਝੋਟੀਆਂ ਹਲੇ ਵੀ ਹਰੇਕ ਮੇਲੇ ਦੇ ਵਿੱਚ ਆਪਣੀਆਂ ਦਿੱਤੀਆਂ ਜਿੱਤਦੀਆਂ, ਪਰ ਲੋਕਾਂ ਨੇ ਮਜਬੂਰ ਕਰਕੇ ਸਗਾ ਲੋਕ ਚੰਗਾ ਹੀ ਕਰਤਾ ਮੇਰਾ ਤਾਂ।
ਹੂੰ।
ਮੈਂ ਝੋਟੀਆਂ ਆਪ ਨਹੀਂ ਮੇਲੇ 'ਚ ਪਾਉਣੀਆਂ, ਮੈਂ ਲੋਕਾਂ ਨੂੰ ਮੂਹਰੇ ਲਿਆਉਣਾ ਸੀ, ਲੋਕਾਂ ਦੀਆਂ ਝੋਟੀਆਂ ਜਿਤਾਉਣੀਆਂ ਸੀ।
ਹਾਂ ਹੂੰ। ਹਾਂ ਹਾਂ।
ਪਰ ਜਦੋਂ ਆਸੇ-ਪਾਸੇ ਗੱਲਾਂ ਇੱਕ ਦੂਜੇ ਕੋਲੇ ਕਰਦੇ ਹੁੰਦੇ ਸੀ, ਉਹ ਮੇਰੇ ਕੋਲੇ ਪਹੁੰਚ ਜਾਂਦੀਆਂ ਸੀ।
ਹੂੰ।
ਫਿਰ ਨਾ ਇਸ ਕਰਕੇ ਜਦੋਂ ਫਿਰ ਮਨ ਦੁਖੀ ਹੋਇਆ ਵੀ ਇਹ ਹਾਂ ਆਕੇ ਨੇ, ਹਾਂ ਫਿਰ ਇਹ ਆਪਦੀਆਂ ਆਪ ਝੋਟੀਆਂ ਤਿਆਰ ਕਰਕੇ ਮੈਂ ਪਾਉਣ ਲੱਗਿਆ, ਪਰ ਮੈਂ ਪਾਉਣੀਆਂ ਨਹੀਂ ਸੀ।
ਵੀ ਫਿਰ ਅੱਕੇ ਨੇ ਘੜੇ ਤੋਂ ਕੌਲਾ ਚੱਕਿਆ ਵੀ ਮੈਂ। ਹੂੰ।
ਮੈਂ ਹਾਂ ਸੱਜਣ ਮਿੱਤਰਾਂ ਦੇ ਪਸ਼ੂ ਮੂਹਰੇ ਲਿਆਉਣੇ, ਜਿਤਾਉਣੇ ਸੀ।
ਕਹਿਣ ਦਾ ਉਹ ਦਿਲ ਤੇ ਲੱਗ ਗਈ ਗੱਲ ਹਨਾ।
ਹਾਂ, ਦਿਲ ਤੇ ਲੱਗੀ, ਪਰ ਉਹ ਨੁਕਸਾਨ ਕਰਦੇ ਸੀ, ਪਰ ਮਹਾਰਾਜ ਨੇ ਆਪਣਾ ਫਾਇਦਾ
ਹੂੰ, ਦਿਲ ਤੇ ਲੱਗੀ ਤਾਂ ਸੱਟ ਵੀ ਮਾੜੀ ਹੁੰਦੀ, ਤੂੰ ਗੱਲ ਲਾ ਗਿਆ। ਹੂੰ
ਨੁਕਸਾਨ ਤਾਂ ਉਹ ਨਾਂ ਨਹੀਂ ਲੈਂਦੇ ਵੀ ਫਰੰਗੀ ਕੋਲੋਂ ਆਈ ਹੈ।
ਕਰਤਾ। ਹਾਂ।
ਹੂੰ।
ਜਿਹੜੀ ਗੱਲ ਉਹ ਨਾਂ ਨਹੀਂ ਲੈਂਦੇ ਵੀ ਚੱਲੀ ਕਿੱਥੋਂ ਆ।
ਵੀ ਮੰਨ ਲੈ।
ਉਹ ਬੰਦੇ ਦਾ ਨਾ ਉਹ ਨਾਂ ਮਿਟਾ ਦਿੰਦੇ ਲੋਕ ਅੱਜ ਕੱਲ੍ਹ, ਜਿਹਦੇ ਤੋਂ ਚੀਜ਼।
ਹੂੰ
ਹੁਣ ਮੈਂ ਬਾਈ ਪੱਪੂ ਸੰਧੂ ਤੋਂ ਸੇਧ ਲਈ ਆ, ਮੈਂ ਉਹਦਾ ਚੇਲਾ।
ਹੂੰ ਹੂੰ।
ਬਾਈ ਪੱਪੂ ਸੰਧੂ ਦਾ ਮੈਂ ਜਦੋਂ ਵੀ ਵੀਡੀਓ ਪੈਂਦਾ ਨਾਂ ਲੈਂਦਾ ਮੈਂ।
ਜੀ।
ਹੁਣ ਇਹ ਜਿਹੜਾ ਫਰੰਗੀ ਆ ਨਾ, 2017 ਦੇ ਵਿੱਚ ਇਹ ਮੇਰੇ ਨਾਲ ਮੇਲਾ ਦੇਖਣ ਗਿਆ ਪਟਿਆਲੇ।
ਜੀ।
ਜਦੋਂ ਮੇਲਾ ਦੇਖਣ ਗਿਆ ਤੇ ਮੈਂ ਇਹਨੂੰ ਜਿਹੜੀ ਅੱਖ ਤਰਸ਼, ਆਪਾਂ ਤਰਸ਼ਦੇ ਨਾ ਕਿਸੇ, ਤਰਾਸ਼ਦੇ ਕਿਸੇ ਚੀਜ਼ ਨੂੰ, ਉਸ ਨਾਲ ਦੇਖਿਆ ਇਹਨੂੰ।
ਜੀ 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 ਜੀ।
ਮੈਂ ਕਿਹਾ ਵੀ ਇਹ ਬੰਦਾ ਹੀਰਾ ਇਹ, ਪਰ ਤਰਾਸ਼ਣ ਦੀ ਲੋੜ ਆ ਇਹਨੂੰ।
ਹੂੰ ਹੂੰ।
ਫਿਰ ਮੈਂ ਤਰਾਸ਼ਿਆ, ਮੈਂ ਕਿਹਾ ਵੀ ਫਰੰਗੀ ਤੂੰ ਮੇਰੇ ਨਾਲ ਰਹਿਣਾ ਤੇ ਮੈਂ ਤੈਨੂੰ ਇੱਕ ਗੱਲ ਦੱਸ ਦਿੰਦਾ, ਮਾੜਾ ਪਸ਼ੂ ਨਹੀਂ ਖਰੀਦਣਾ, ਜਿਹੜੇ ਆਮ 2 ਨੰਬਰ ਦਾ ਪਸ਼ੂ ਜਾਂ ਬਲਦ ਵੀ ਤੂੰ ਚੱਲ ਹੁਣ ਘੱਟ ਕਰ ਦੇ ਇਹਨਾਂ ਦਾ, ਨਾਲੇ ਪੁੰਨ ਨਾਲੇ ਫਲੀਆਂ।
ਹਾਂਜੀ। ਹੂੰ। ਹਾਂ, ਜੀ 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 ਜੀ।
ਇਹ ਜਾਨਵਰ ਲਿਆ ਕੇ ਪਾਲ, ਨਾਲੇ ਤਾਂ ਲੋਕਾਂ ਨੂੰ ਦੇ ਚੰਗੀਆਂ ਲਿਆ ਕੇ, ਨਾਲੇ ਆਪਦੀ ਕਮਾਈ ਕਰ।
ਜੀ। ਜੀ ਜੀ ਜੀ।
ਫਿਰ ਇਹਨੇ ਮੇਰੀ ਗੱਲ ਮੰਨ ਲਈ।
ਜੀ।
ਮੰਨ ਕੇ ਇਹਦੇ ਬਹੁਤ ਵਧੀਆ ਇਹਨੇ ਕੰਮ ਲਾਈਨ ਤੇ ਸ਼ੁਰੂ ਕੀਤਾ। ਫਿਰ ਇਹਨੂੰ ਗੁਣ ਵੀ ਦੱਸੇ ਵੀ ਆਹ ਆਹ ਚੀਜ਼ ਖਰੀਦੀ, ਇਹ ਨਾ ਵੀ ਤੈਨੂੰ ਵੀ ਕੋਈ ਮਾੜੀ ਜਾਂ ਲਿਆ ਕੇ ਅਗਲੇ ਨੂੰ ਵੀ ਤੂੰ ਚੰਗੀ ਕਹਿ ਕੇ ਦੇਵੇ, ਉਹ ਵੀ ਗੱਲ ਗਲਤ ਆ।
ਹੂੰ। ਜੀ। ਇਹ ਕਈ ਵਾਰੀ ਇਹ ਵੀ ਹੋ ਜਾਂਦਾ ਦਰਸ਼ਨ ਬਾਈ, ਜਦੋਂ ਆਪਾਂ ਫੀਲਡ ਦੇ ਵਿੱਚ ਕੰਮ ਕਰਦੇ ਆ, ਆਪਾਂ ਜਿਹੜੀ ਚੀਜ਼ ਦੇ ਵਿੱਚ ਆਪਾਂ ਨੂੰ ਕਮਾਈ ਦਿੰਦੀ ਆ ਵੀ ਹੈਗੀ ਆ, ਉਹ ਆਪਾਂ ਛੱਡ ਕੇ ਆਪਾਂ ਘਾਟੇ ਵਾਲੀ ਅੱਗੇ ਜਾ ਕੇ ਖਰੀਦ ਲੈਂਦੇ ਆ।
ਹਾਂਜੀ, ਹਾਂ ਹਾਂ, ਘਾਟੇ ਵਾਲੇ ਨਹੀਂ। ਇਹਨੇ ਫਿਰ ਮੇਰੇ ਮਗਰ ਲੱਗਾ ਵਿਚਾਰਾ, ਮੈਂ ਤੈਨੂੰ ਕਹਾਂ ਵੀ ਅੱਜ ਸਾਹਮਣੇ ਬੈਠਾ ਹੈ ਵੀ ਜੇ ਮੈਂ ਕਿਸੇ ਦਾ ਚੇਲਾ ਸੀ ਤੇ ਇਹਨੇ ਵੀ ਆਪਾਂ ਨੂੰ ਵਿਚਾਰੇ ਨੇ ਗੁਰੂ ਧਾਰਿਆ।
ਹੂੰ। ਜੀ।
ਕਹਿੰਦਾ ਵੀ ਮੈਂ ਤੇਰਾ ਚੇਲਾ ਹੀ ਰਹੂੰਗਾ ਸਾਰੀ ਉਮਰ।
ਜੀ।
ਮੈਂ ਕਿਹਾ ਵੀ ਜੇ ਕਿਸੇ ਹੁਣ ਮੈਂ ਵੀ ਕਿਸੇ ਉਸਤਾਦ ਦੇ ਥੱਲੇ ਚੱਲਿਆ ਤੇ ਦੁਨੀਆ ਦੀ ਕੋਈ ਤਾਕਤ ਨਹੀਂ ਆਪਾਂ ਨੂੰ ਕੋਈ ਜਾਨਵਰ ਪਰਖਣ ਤੋਂ ਕੋਈ ਕਹਿ ਦੂਗਾ ਵੀ ਤੈਨੂੰ ਇਹਦੀ ਪਰਖ ਹੀ ਹੈ ਨਹੀਂ ਗੀ, ਵੀ ਆਪਾਂ ਪਰਖ ਲੈ।
ਜੀ। ਜੀ।
ਬਾਈ ਪੱਪੂ ਸੰਧੂ ਤੁਰਿਆ ਜਾਂਦਾ ਦੱਸ ਦਿੰਦਾ ਸੀ ਵੀ ਇਹਦੇ ਵਿੱਚ ਆਹ ਗੁਣ ਆ, ਇਹਨੇ ਫਸਟ ਆਉਣਾ, ਇਹਨੇ ਸੈਕੰਡ ਆਉਣਾ, ਇਹਨੇ ਥਰਡ ਆਉਣਾ, ਮੈਨੂੰ ਪਹਿਲਾਂ ਦੱਸ ਦਿੰਦਾ ਸੀਗਾ।
ਕਿਆ ਬਾਤ ਹੈ ਜੀ। ਠੀਕ ਆ ਬਾਈ।
ਉਵੇਂ ਹੁਣ ਮੈਂ ਇਹਨੂੰ ਦੱਸੇ ਤਾਂ ਦੇਈ ਗਿਆ, ਉਵੇਂ ਇਹਦੀ ਉਹੀ ਅੱਖ ਬਾਜ਼ ਵਰਗੀ ਇਹਦੀ ਵੀ ਬਣ ਗਈ, ਵੀ ਵਧੀਆ ਨਿਗਾਹ ਨਾਲ ਦੇਖ ਕੇ ਤੇ ਵਧੀਆ ਇਹਦੀ ਸੋਚ ਬਣ ਗਈ।
ਹਾਂ ਵੀ ਚੀਮਾ ਨਾਲ।
ਤੇ ਹੁਣ ਵੇਖੋ ਵੀ ਆਹ ਝੋਟੀ ਆ, ਇਹਨੇ ਲਿਆ ਕੇ ਪਾਲੀ, ਇੱਕ ਇਦੋਂ ਪਹਿਲਾਂ ਲਿਆ ਕੇ ਪਾਲੀ, ਉਹ ਵੀ ਬੜੀ ਸੋਹਣੀ ਤੇ ਚੰਗੇ ਪੈ ਮੁੱਲ ਤੇ ਵਿਕੀ।
ਹੂੰ। ਜੀ। ਜੀ।
ਹੁਣ ਜੇ ਹੁਣ ਆਪਾਂ ਕਹੀਏ ਵੀ ਫਰੰਗੀ ਤੋਂ ਲੈ ਕੇ ਫਰੰਗੀ ਦਾ ਤਾਂ ਨਾਂ ਨਾ ਲਈਏ, ਉਹ ਗੱਲ ਹੁੰਦੀ ਮਾੜੀ।
ਹਾਂ ਜੀ, ਮਾੜੀ ਗੱਲ ਆ ਜੀ ਬਣੀ ਜੀ।
ਗਰੀਬ ਬੰਦੇ ਨੂੰ ਉਤਸ਼ਾਹ ਕਰੋ, ਵੀ ਜਿਹੜਾ ਬੰਦਾ ਤੁਹਾਡੇ ਨਾਲ ਜੁੜਿਆ ਨਾ, ਭਲਾ ਦੀ ਕਿਵੇਂ ਵੀ ਆ, ਉਹਨੂੰ ਉਤਸ਼ਾਹ ਕਰੋ, ਹੋਰ ਦਿਲ ਵਧੂਗਾ ਉਹਦਾ, ਤਰੱਕੀ ਕਰੂਗਾ ਉਹ।
ਹੂੰ। ਜੀ ਜੀ ਜੀ। ਜੀ ਜੀ।
ਤੇ
ਵੀ ਅੱਗੇ ਮੰਨ ਲਾ ਉਹਨੂੰ ਜੇ ਆਪਾਂ ਵਧਾਵਾਂਗੇ ਤਾਂ ਤਾਂ ਹੀ ਵਧੂਗਾ।
ਮੈਂ ਨਾ ਜੇ ਉਹਨੂੰ ਹੌਸਲਾ ਦੇਵਾਂਗੇ ਤੇ ਫੇਰ ਹੀ ਉਹ ਗਾਂਹ ਤੁਰੂਗਾ। ਜੇ ਮੈਂ ਕਈ ਬੰਦੇ ਆ ਜੀ ਅੱਗੋਂ ਬੰਨ ਮਾਰਦੇ ਵੀ ਅੱਗੇ ਨਾ ਨਿਕਲ ਜੇ,
ਕਈ ਵਾਰੀ ਐਂ ਵੀ ਹੋ ਜਾਂਦਾ। ਹਾਂ, ਕਈ ਵਾਰੀ ਇਹ ਵੀ ਗੱਲ ਹੋ ਜਾਂਦੀ ਦਰਸ਼ਨ ਬਾਈ, ਜਿਵੇਂ ਮੰਨ ਲਾ ਉਸਤਾਦ ਤੋਰ ਕੇ ਹੀ ਜਦੋਂ ਮਾੜਾ ਜਿਹਾ ਚਾਹੁੰਦਾ ਚੇਲਾ ਅੱਗੇ ਕਦਮ ਪੱਟਦਾ ਤਾਂ ਫਿਰ ਉਹ ਸਿੱਟਦਾ ਐਸੇ ਭਾਰ ਆ ਵੀ ਉੱਠਣ ਜੋਗਾ ਨਹੀਂ।
ਇਹ ਵੀ ਗੱਲ ਹੋ ਜਾਂਦੀ ਆ। ਹਾਂ, ਨਾ ਨਾ ਨਾ, ਹਾਂ, ਉਹ ਗੱਲ ਸਭ ਤੋਂ ਮਾੜੀ ਆ, ਉਹ ਸਭ ਤੋਂ ਮਾੜੀ ਆ।
ਹੂੰ। ਬਿਲਕੁਲ ਜੀ।
ਆਪਾਂ ਨੂੰ ਇੰਨੀ ਖੁਸ਼ੀ ਹੁੰਦੀ ਨਾ ਇਹਦੇ ਜਾਨਵਰ। ਹੁਣ ਪਿਛਲੇ ਮੇਲੇ ਐਰਕੀ ਤੇ ਮੈਂ ਨਹੀਂ ਗਿਆ ਸੀਗਾ, PDF ਤੇ ਮੈਨੂੰ ਕੰਮ ਸੀ।
ਜੀ।
ਪਿਛਲੇ ਵੇਲੇ ਮੈਨੂੰ ਕਹਿੰਦਾ ਵੀ ਉਸਤਾਦ ਤੂੰ ਝੋਟੀ ਫੜਨੀ, ਮੈਂ ਕਿਹਾ ਬਈ 10 ਫੜਾ ਦੇ, ਗੱਲ ਹੀ ਕੋਈ ਨਹੀਂ, ਆਪਾਂ ਲੈ ਕੇ ਜਾਊਂ ਤੇਰੀਆਂ ਝੋਟੀਆਂ, ਜਦੋਂ ਤੂੰ ਮੇਰੇ ਨਾਲ ਰਹਿਣਾ ਚੱਤੋ ਪੈਰ ਮੈਂ ਝੋਟੀਆਂ ਵੀ ਲੈ ਕੇ ਜਾਊਂ।
ਜੀ। ਹਾਂ ਜੀ, ਬਿਲਕੁਲ।
ਵੀ ਬਹੁਤ ਵਧੀਆ ਪੋਜੀਸ਼ਨ ਤੇ ਰਹੀ ਝੋਟੀ।
ਹੂੰ ਹੂੰ।
ਫਿਰ ਇਹ ਪਾਲੀ ਇਹਨੇ, ਚੱਲ ਆਪਾਂ ਇਹਦਾ ਨੰਬਰ ਲੱਗ ਗਿਆ, ਚੱਲ ਇਹਦੀ ਅੱਜ ਚੰਗੀ ਕੀਮਤ ਵੱਟੀ ਗਈ।
ਜੀ। ਚਲੋ ਸ਼ੁਕਰ ਹੈ ਰੱਬ।
ਬਾਈ ਗੋਰੇ ਹਕੂਮਤ ਵਾਲੇ ਨੇ ਖਰੀਦੀ ਆ, ਤੇ ਉਹਨੂੰ ਵੀ ਬਹੁਤ ਵਧਾਈਆਂ ਇਸ ਗੱਲ ਦੀਆਂ।
ਜੀ ਜੀ ਜੀ।
ਬਹੁਤ ਚੰਗਾ ਜਾਨਵਰ ਆ, ਹੀਰਾ ਬਿਲਕੁਲ ਇਹ।
ਠੀਕ ਹੈ ਬਈ, ਠੀਕ ਹੈ ਜੀ, ਠੀਕ ਹੈ।
ਤੇ ਗਾਂਹ ਮਹਾਰਾਜ ਨੂੰ ਹੋਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ, ਤੇ ਆਪਾਂ ਇਹਦੇ ਨਾਲ ਖੜੇ ਆ ਜਦੋਂ ਵੀ ਆਪਾਂ ਨੂੰ।
ਹਾਂਜੀ, ਬਿਲਕੁਲ ਜੀ। ਜਿਹੜੇ ਸੱਜਣਾ ਨੇ ਝੋਟੀ ਖਰੀਦੀ ਹੈ ਨਾ ਮਿੱਤਰੋ, ਉਹ ਸੱਜਣਾ ਦੇ ਘਰੇ ਮੈਂ ਵੀ ਅਕਸਰ ਵੀਡੀਓ ਫਿਲਮਾਉਣ ਦੇ ਲਈ ਜਾਂਦਾ ਹੁੰਦਾ ਬਾਈ ਗੋਰੇ ਦੇ ਕੋਲ।
ਹਾਂਜੀ ਹਾਂਜੀ ਹਾਂਜੀ,
ਪਰ ਗੋਰੇ ਦਾ ਇੱਕ ਬੱਚਾ ਛੋਟਾ ਜਿਹਾ ਲਈ ਬਾਈ ਗੋਰੇ ਨੂੰ ਲੈ ਕੇ ਜ਼ਰੂਰ ਰੱਖਦੀ ਮੇਰੇ ਸਾਹਮਣੇ ਕਰੀ, ਦਰਸ਼ਕ ਵੀਰਾਂ ਦੇ ਸਾਹਮਣੇ ਕਰੀ।
ਆ ਜਾ ਪੁੱਤ।
ਮੇਰੇ ਹਿਸਾਬ ਦੇ ਨਾਲ ਜੇ ਅੱਜ ਕੀਮਤ ਇਸ ਝੋਟੀ ਦੀ ਭਰੀ ਆ ਤੇ ਇਹ ਬੱਚੇ ਦੀ ਜਿੱਦ ਕਰਕੇ ਭਰੀ ਹੋਊਗੀ, ਮੈਂ ਵਾਅਦਾ ਕਰਦਾ।
ਹਾਂ, ਨਹੀਂ ਬੱਚਾ ਬਹੁਤ ਬਹੁਤ ਹੋਣਹਾਰ ਆ।
ਕਿਉਂਕਿ ਮੈਂ ਇਹਨੂੰ ਅਕਸਰ ਹੀ ਜਦੋਂ ਕਿਤੇ ਇਹਨਾਂ ਦੇ ਘਰ ਦੇ ਵਿੱਚ ਜਾਂਦਾ ਨਾ, ਤੇ ਮੈਂ ਜਦੋਂ ਇਹਨਾਂ ਦੇ ਘਰੇ ਜਾ ਕੇ ਵੀਡੀਓ ਫਿਲਮਾਉਣ ਦੇ ਲਈ ਜਾਂਦਾ, ਕਿਉਂਕਿ ਗੋਰੇ ਬਾਈ ਨੂੰ ਵੀ ਓਨਾ ਚਾਅ ਨਹੀਂ ਹੁੰਦਾ ਪਸ਼ੂ ਨੂੰ ਖੋਲਣ ਦਾ ਮੇਰੇ ਹਿਸਾਬ ਦੇ ਨਾਲ, ਕਿਉਂਕਿ ਜਿੰਨਾ ਇਹਨੂੰ ਹੁੰਦਾ।
ਸਹੀ ਸਹੀ, ਜਿੰਨਾ ਇਹਨੂੰ।
ਤੇ ਇਹ ਪਸ਼ੂ ਦੇ ਅੱਗੇ ਜਿਵੇਂ ਵਛੇਰੀ ਨੁਗਰੀ ਨੱਚਦੀ ਹੁੰਦੀ ਨਾ, ਉਸ ਤਰ੍ਹਾਂ ਦੇ ਜਦੋਂ ਤੁਸੀਂ ਕਿਤੇ ਜਾ ਕੇ ਵੀ ਵੇਖ ਲਿਓ, ਵੱਡੀਆਂ ਵੱਡੀਆਂ ਮਈਆਂ ਨੂੰ ਇਹ ਇੰਨਾ ਕੁ ਸੋਹਣਾ ਤੋਰ ਲੈਂਦਾ ਨਾ ਵੀ ਉਹੋ ਜਿਹਾ ਵਪਾਰੀ ਬੰਦੇ ਤੋਂ ਆਪਦੇ ਤੋਂ ਨਹੀਂ ਤੋਰਿਆ ਜਾਂਦਾ ਹੋਣਾ।
ਹਾਂ, ਮੈਂ ਨਹੀਂ ਛੋਟਾ ਹੋਇਆ ਜਾਂਦਾ। ਹਾਂ,
ਤੈਨੂੰ ਢੇਰ ਸਾਰੀਆਂ ਪਹਿਲਾਂ ਤਾਂ ਵਿਸ਼ੇਸ਼ ਆ ਪੁੱਤ, ਤੇ ਉਦੋਂ ਬਾਅਦ ਪਾਰਟੀ ਲੈਣੀ ਆ, ਦੱਸ ਕਿੱਦਣ ਆ ਵਾ, ਉਹ ਦੱਸ ਆਪਦੇ ਭਾਪੇ ਨੂੰ ਪੁੱਛ ਕਿੱਦਣ ਰੱਖਣਾ।
ਜਦੋਂ ਮਰਜ਼ੀ ਆ।
ਠੀਕ ਆ, ਤੇ ਇਹ ਫਿਰ ਰੱਖਣ ਨੂੰ ਹੀ ਲਈ ਆ। ਆ ਮੈਂ ਲਾ ਦੇ।
ਆ ਲੈ ਪਤਾ ਲਾ।
ਹਾਂ, ਕਿਹੜੀ ਕਲਾਸ ਚ ਪੜਦਾ ਪੁੱਤ ਪਹਿਲਾਂ?
ਮੈਂ 8ਵੀਂ ਚ।
ਹੁਣ ਪੜਨਾ ਹੀ ਅੱਗੇ ਕਿ ਪਰ ਇੱਧਰ ਹੀ ਆਉਣਾ?
ਪੜ੍ਹਨਾ ਹੀ ਆ।
ਪੜਨਾ ਹੀ ਆ। ਨਾਲੇ ਉਦੋਂ ਮੈਨੂੰ ਕਹਿੰਦਾ ਸੀ ਵਪਾਰ ਕਰਨਾ, ਹੁਣ ਮੁੱਕਰ ਗਿਆ ਯਾਰ। ਇੱਕ ਪਾਸੇ ਕਰ ਲਾ ਮਨ, ਕੋਈ ਨਹੀਂ, ਪੜ੍ਹਾਈ ਜ਼ਰੂਰੀ ਆ ਬਈ, ਪੜ੍ਹਾਈ ਵੀ ਕਰੇ ਤਾਂ ਹੀ ਹਿਸਾਬ ਕਰਕੇ ਪੈਸੇ ਲਿਆਏਗਾ ਡੈਰੀ ਤੋਂ, ਨਹੀਂ ਤਾਂ ਫਿਰ ਉਹਨਾਂ ਨੇ ਇੱਧਰ ਉੱਧਰ ਕਰ ਜਾਣਾ ਘਪਲਾ। ਅੱਛਾ, ਫਿਰ ਇਹ ਝੋਟੀ ਹੁਣ ਤੂੰ ਤਿਆਰ ਕਰੇਂਗਾ ਘਰੇ ਬਈ?
ਹਾਂਜੀ।
ਰੱਖਣ ਨੂੰ ਲਈ ਆ। ਠੀਕ ਆ ਬਾਈ। ਤੇ ਇੱਕ ਮਾੜਾ ਜਿਹਾ ਫਰੰਗੀ ਵੀਰੇ ਤੂੰ ਆਈ ਮੇਰੇ ਕੋਲੇ, ਚੱਲ ਪੁੱਤ ਠੀਕ ਆ, ਹੁਣ ਤੂੰ ਬਹਿ ਜਾ, ਆਪਾਂ ਤੇਰੇ ਨਾਲ ਇੰਨੀਆਂ ਕੋਈ ਗੱਲਾਂ ਹੀ ਕਰਨੀਆਂ ਸੀ। ਤੇ ਇਹ ਕਿਹੜੇ ਸੀਮਨ ਦੀ ਆ ਗਈ ਵੀ ਪਿਓ ਵਾਲੇ ਪੱਖ?
ਇਹ ਅਲਬਕਸ਼ ਦੀ ਧੀ ਹੈ ਜੀ।
ਪਿਓ ਵਾਲੇ ਪੱਖ ਤੋਂ, ਕਿਆ ਬਾਤ ਆ।
ਹਾਂਜੀ।
ਤੇ ਮਦਰ ਮਿਲਕ ਰਿਕਾਰਡ ਕੋਈ?
16 ਕਿਲੋ ਦੁੱਧ ਹੈ ਜੀ।
16 ਕਿਲੋ ਦਾ।
ਹਾਂਜੀ।
ਇਹਦਾ ਟਾਈਮ ਹੁਣ ਕਿੰਨੇ ਚਿਰ ਦੀ ਗੱਭਣ ਹੈ?
ਤੇ ਜਿਹੜੀ ਇਹਦੀ ਮਾਂ ਸੀਗੀ ਉਹ ਟੈਂਕ ਦੀ ਸੀ, ਟੈਂਕ ਬੁੱਲ ਦੀ ਸੀ।
ਜੀ ਜੀ ਜੀ।
ਹੂੰ।
ਤੇ ਹੁਣ ਮੈਨੂੰ ਐ ਦੱਸ ਵੀ ਇੱਧਰ ਆ ਜਾ ਬਈ ਗੋਰੇ, ਤੂੰ ਵੀ ਮੇਰੇ ਕੋਲੇ ਹਾਂ, ਆਹ ਚਿਹਰੇ ਨੇ ਖਰੀਦੀ ਆ ਤੇ ਆਹ ਚਿਹਰੇ ਨੇ ਆ ਵੇਚੀ, ਕਿਉਂਕਿ ਹੁਣ ਦੋਵੇਂ ਤਾਲਮੇਲ ਕਾਹਤੋਂ ਪਹਿਲਾਂ ਸ਼ੁਰੂ ਤੋਂ ਹੀ ਦੱਸਤਾ ਵੀ ਤਾਲਮੇਲ ਦੀ ਗੱਲ ਹੁੰਦੀ ਆ, ਇਹਨਾਂ ਦਾ ਮਿਲ ਗਿਆ ਤਾਲਮੇਲ, ਕਿਉਂਕਿ ਵੇਚਣ ਵਾਲਾ ਵੀ ਸ਼ੌਕੀਨ ਸੀ ਤੇ ਅੱਗੇ ਖਰੀਦਣ ਵਾਲਾ ਵੀ ਵੱਡੇ ਵੱਡੇ ਖੁੰਡ ਪੱਟਣ ਵਾਲਾ ਪੁਰਾਣਾ ਪਾਪੀ ਆ, ਤੇ ਫਿਰ ਜਦੋਂ ਦੋਵਾਂ ਪਾਪੀਆਂ ਦਾ ਮੇਲ ਹੋ ਗਿਆ ਤਾਂ ਉਦੋਂ ਬਣ ਗਿਆ ਹੀਰਾ।
ਕੋਈ ਨਹੀਂ, ਕੋਈ ਆਏ ਕੋਲੇ।
ਨਹੀਂ, ਅਸੀਂ ਰਹੇ ਵੀ ਇਕੱਠੇ ਹੀ ਆ, ਭਰਾਵਾਂ ਵਾਲੀ ਗੱਲ ਹੀ ਆ।
ਪਹਿਲਾਂ ਨਿੱਕੇ ਹੁੰਦਿਆਂ ਤਾਂ
ਅੱਛਾ
ਹਾਂ,
ਇਕੱਠੇ ਰਹੇ ਅਸੀਂ ਤਾਂ ਜੀ।
ਅੱਛਾ,
ਅਸੀਂ ਰਹੇ ਵੀ ਇਕੱਠੇ ਆ।
ਹਾਂ,
ਕਿਆ ਬਾਤ ਆ ਵੀ ਮਤਲਬ ਮੈਂ ਠੀਕ ਆ ਠੀਕ ਆ
ਹਾਂ, ਰੰਮੀ ਬਾਈ ਤੇ ਬਾਈ ਗੋਰਾ ਇੱਥੇ ਆ ਲੱਗੇ ਮੈਂ ਤਾਂ
ਅਸੀਂ ਤਾਂ ਗਾਉਂ ਫਿਰਦੇ ਤੁਰਦੇ ਆਏ, ਝੋਟੀ ਖਰੀਦਣ ਨਹੀਂ ਆਏ ਸੀ।
ਠੀਕ ਆ। ਹੂੰ
ਤੇ ਇਹਦੇ ਇਹਨਾਂ ਦਾ ਚਾਹ ਪੀਏ, ਮੈਂ ਕਿਹਾ ਚੱਲ ਬਣਾ ਚਾਹ ਹੀ ਪੀਨੇ ਆ ਜੀ।
ਹੂੰ
ਮੁੜ ਕੇ ਕਹਿੰਦਾ ਝੋਟੀ ਸੇਲ ਕਰਨੀ, ਮੈਂ ਕਿਹਾ ਫਰੰਗੀ ਜਿੰਨੇ ਮਰਜ਼ੀ ਪੈਸੇ ਮੰਗ ਲਾ,
ਹਾਂ
ਐਵੇਂ ਹੀ ਗੱਲ ਸੀ ਜੀ,
ਜਿੰਨੇ ਮੰਗੇਗਾ 100 ਨਹੀਂ ਘੱਟ ਕਹਿੰਦੇ ਤੈਨੂੰ।
ਹਾਂ ਜੀ।
ਐਵੇਂ ਸਹੀ ਗੱਲ ਹੈ ਜੀ।
ਜਿਵੇਂ ਇਹਨੇ ਕਿਹਾ ਆਪਾਂ ਉਨੇ ਦੀ ਲੈ ਲਈ।
ਹੁਣ ਇੱਕ ਗੱਲ ਹੋਰ ਆ, ਇਮਾਨਦਾਰੀ ਦੇ ਨਾਲ ਜਮਾਂ ਐਨ ਦਿਲੋਂ, ਇੱਕ ਤਾਂ ਹੁੰਦਾ ਵੀ ਲੋਕ ਕਹਿ ਦਿੰਦੇ ਹੁੰਦੇ ਵੇਚ ਕੇ ਲੱਖ ਦੀ ਤਾਂ ਕੋਈ ਨਾ ਵੀਡੀਓ 2.5 ਲੱਖ ਦੀ 3 ਦੀ ਪਾ ਦਈਏ, ਕਿਉਂਕਿ ਉਹਦੇ ਵਿੱਚ ਵੀ ਆਪਣਾ ਨੁਕਸਾਨ ਆ।
ਹਾਂਜੀ।
ਠੀਕ ਹੈ ਨਾ ਜੀ? ਇਹ ਗੱਲ ਸੋਚਣੀ ਪਊਗੀ ਪਹਿਲਾਂ ਆਪਾਂ ਨੂੰ।
ਹੂੰ ਹੂੰ ਹੂੰ। ਨਹੀਂ ਨਹੀਂ ਨਹੀਂ, ਵਿਹਾਰੀ ਗੱਲ ਹੈ।
ਵਿਆਰੀ ਗੱਲ ਇਹ ਆ ਵੀ ਮੈਨੂੰ ਵੀਰੇ ਇਮਾਨਦਾਰੀ ਨਾਲ ਦੱਸੀ ਵੀ ਕਿੰਨੇ ਦੀ ਝੋਟੀ ਆਪਾਂ ਵੇਚੀ ਆ, ਕਿੰਨੇ?
ਇਮਾਨਦਾਰੀ ਨਾਲ ਵੀਰੇ ਮੈਂ ਤੁਹਾਨੂੰ ਦੱਸਦਾ ਜੀ, ਅਸੀਂ ਇੱਥੇ ਚਾਹ ਪੀਂਦੇ ਸੀ, ਗੋਰਾ ਬਾਈ ਆਂਦਾ ਕਿਵੇਂ ਝੋਟੀ ਮੇਲਾ ਜਿੱਤ ਗਈ ਸੀ?
ਜੀ
ਮੈਂ ਕਿਹਾ ਹਾਂ ਜਿੱਤ ਗਈ ਸੀ।
ਜੀ ਜੀ।
ਤੇ ਆਂਦਾ ਮੁੱਲ ਮੁੱਲ ਲਵਾਇਆ ਸੀ? ਮੈਂ ਕਿਹਾ 2 ਲੱਖ ਰੁਪਈਆ ਪਿੰਦਾ ਬਾਈ ਦਿੰਦਾ ਸੀ ਬੂਈਆਂ ਵਾਲੀ ਵਾਲਾ, ਤੇ ਮੈਂ 2.5 ਦੀ ਕਿਹਾ ਸੀ।
ਜੀ ਜੀ
ਤੇ ਪਿੰਦੇ ਬਾਈ ਦਾ ਸੱਜਣ ਮਿੱਤਰ ਸੀਗਾ।
ਜੀ।
ਇਹ ਆਂਦਾ ਵੀ ਹੁਣ ਤੂੰ ਰੱਖਣੀ ਕਿ ਵੇਚਣੀ? ਮੈਂ ਕਿਹਾ ਨਹੀਂ ਯਾਰ ਰੱਖਾਂਗੇ ਆਪਾਂ, ਨਹੀਂ ਸੂਤ ਆਉਂਦਾ ਵਪਾਰ ਲੈਣ 'ਚ।
ਜੀ।
ਤੇ ਮੈਨੂੰ ਆਂਦਾ ਕਿੰਨੇ ਦੀ?
ਮੈਂ ਕਿਹਾ 2.5 ਲੱਖ ਮੈਂ ਤਾਂ ਗਿਆ ਸੀ।
ਜੀ।
ਇਹ ਆਂਦਾ ਤੈਨੂੰ ਮੈਂ 100 ਦਾ ਨੋਟ ਵੀ ਘੱਟ ਨਹੀਂ ਆਂਦਾ, ਵੀ 2.5 ਦੀ ਹੀ ਹੋ ਗਈ ਮੇਰੀ।
ਹਾਂ, ਠੀਕ ਆ।
ਹਾਂ, ਆਹੀ ਗੱਲਬਾਤ ਹੋਈ ਹੈ ਜੀ।
ਤੇ ਆਹੀ ਗੱਲਬਾਤ ਹੋਈ ਆ।
ਹਾਂਜੀ।
ਠੀਕ ਆ ਬਾਈ। ਅੱਛਾ ਗੋਰੇ ਵੀਰੇ, ਫਿਰ ਤੂੰ ਹੁਣ ਪੈਸੇ ਬਹੁਤ ਬਣ ਜਾਂਦੇ ਆ ਹਨਾ, ਜੇ ਕੁੱਲ ਮਿਲਾ ਕੇ ਪਾਣੀ ਦਾ ਗਲਾਸ ਰੱਖੀਏ ਅੱਧਾ ਕੁ ਤਾਂ ਉਹ ਵੀ ਗਿਣਦਿਆਂ ਗਿਣਦਿਆਂ ਮੁੱਕ ਜੂ। ਤੇ ਜੇ ਆਪਾਂ ਕਈ ਵਾਰੀ ਆਪਣੀ ਆਦਤ ਦੀ ਜੇਬ ਨੇ ਥੁੱਕ ਨਾਲ ਗਿਣੀਆਂ ਫਿਰ ਉਹ ਵੀ ਮੁੱਕ ਜਾਂਦੀ ਆ ਹਨਾ। ਤੇ ਵੱਡੀ ਰਕਮ ਆ, ਇੱਕ ਤਾਂ ਚੀਜ਼ ਹੁੰਦੀ ਆ ਵੀ ਆਪਾਂ ਦੁੱਧ ਦੇਣ ਵਾਲੀ ਚੀਜ਼ ਲੈ ਕੇ ਚੱਲੇ ਆ ਵੀ ਜਾਂਦੇ ਆ ਆਪਾਂ ਵੀ ਇਹਦੇ ਤੋਂ ਗਾਂਹ ਦੁੱਧ ਪਾਉਣ ਲੱਗ ਜਾਗੇ। ਹੁਣ ਇਹਨੇ ਕਰਮ ਵਾਲੀ ਨੇ 4-5 ਮਹੀਨੇ ਖਾਣਾ ਹਨਾ, ਇਹਨੇ ਤਿਆਰੀ ਕਰਨੀ ਆ। ਅੱਗੇ ਕਈ ਵਾਰੀ ਇੰਨੇ ਪੈਸੇ ਲਾਉਣ ਤੋਂ ਵੀ ਪਹਿਲਣ ਪਸ਼ੂ ਤੋਂ ਡਰਦਾ ਹੁੰਦਾ। ਤੂੰ ਕੀ ਸੋਚ ਕੇ ਯਾਰ ਵੀ ਇਹ ਏਡਾ ਵੱਡਾ ਕਦਮ ਪੱਟਿਆ, ਕੀ ਕਰਨ ਦਾ ਇਰਾਦਾ ਤੇਰਾ?
ਮੈਂ ਬਈ ਸਹੀ ਤਾਂ ਇਹੀ ਸੋਚਿਆ ਵੀ ਇਹਨੇ ਮਿਹਨਤ ਕੀਤੀ ਆ, ਇਹਦੀ ਮਿਹਨਤ ਦਾ ਮੁੱਲ ਇਹਨੂੰ ਮਿਲਣਾ ਚਾਹੀਦਾ।
ਸਹੀ। ਜੀ ਜੀ
ਸਹੀ ਤਾਂ ਇੱਕ ਆਪਣੇ ਉਹ ਬੇਟੇ ਨੂੰ ਸ਼ੌਂਕ ਸੀ, ਉਹ ਵਾਰ-ਵਾਰ ਮੈਨੂੰ ਰਾਤ ਨੂੰ ਵੀ ਕਹਿੰਦਾ ਫਰੰਗੀ ਦੀ ਵੀਡੀਓ ਵਿਖਾਈ ਕੋਈ, ਚਾਹੇ ਸੈਦੋ ਵਾਲੇ ਕਾਲੇ ਕੀ, ਬਸ ਦੋ ਹੀ ਵੇਂਦਾ ਜ਼ਿਆਦੇ।
ਜੀ ਜੀ ਜੀ, ਦੋ ਜਾਨਵਰ ਵੀ ਚੰਗੀਆਂ ਚੀਜ਼ਾਂ ਦਾ ਸ਼ੌਂਕੀ ਆ।
ਹਾਂ ਹਾਂ, ਤੇ ਮੈਂ ਕਿਹਾ ਚੱਲ ਨਾਲੇ ਉਹਦਾ ਸ਼ੌਂਕ ਪੂਰਾ ਹੋ ਜੂ, ਨਾਲੇ ਇਹਦੀ ਮਿਹਨਤ ਦੀ ਇਹਨੂੰ ਖੁਸ਼ੀ ਹੋਊ।
ਹਾਂ ਠੀਕ ਆ ਬਾਈ, ਕਿਆ ਬਾਤ
ਹਾਂ, ਆਪਾਂ ਤਾਂ ਇਸ ਕਰਕੇ ਉਵੇਂ ਤਾਂ ਮੱਝ 80,000 ਦੀ ਬਾਈ ਆ ਜਾਂਦੀ ਅੱਜ ਕੱਲ੍ਹ।
ਆ ਜਾਂਦੀ ਆ ਜਾਂਦੀ ਬਿਲਕੁਲ ਜੀ।
ਹੁਣ ਜੇ ਆਪਾਂ ਕਹੀਏ ਵੀ ਇਹ ਝੋਟੀ ਦੇ ਹਿਸਾਬ ਨਾਲ ਗਾਂ ਮੱਝਾਂ ਦਾ ਮੁੱਲ ਕਰ ਲੈਣ, ਵੇਖ ਕੇ ਆਪਣੀ ਵੀਡੀਓ ਵੀ ਹਰੇਕ ਬੰਦਾ 2.5 ਲੱਖ ਮੈਂ ਤਾਂ ਮੰਗ ਲੇ, 2.5 ਦੀ ਤਾਂ ਮੱਝ ਵੀ ਨਹੀਂ ਵਿਕਦੀ ਹਨਾ।
ਹੂੰ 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 ਹਾਂ, ਇਹ ਚੀਜ਼ਾਂ
ਆਪਾਂ ਤਾਂ ਉਵੇਂ ਸ਼ੌਂਕ ਨਾਲ ਇਹਨਾਂ ਨਾਲ ਨਿੱਕੇ ਹੁੰਦਿਆਂ ਤੋਂ ਲਿਆ ਜਾ, ਇਹਨਾਂ ਦੇ ਘਰੇ ਰੁਪਈਏ ਤੇ ਜਾਂ ਆਪਣੇ ਘਰੇ ਆਪਾਂ ਤਾਂ ਫਰਕ ਨਹੀਂ ਗਿਣਿਆ ਇਹਨਾਂ ਨਾਲ।
ਇੱਕ ਗੱਲ ਨਹੀਂ ਗਿਣਦੇ, ਸਹੀ ਗੱਲ ਹੈ ਜੀ।
ਹਾਂ
ਕਿਉਂਕਿ ਗੋਰੇ ਵੀਰੇ ਇਹ ਚੀਜ਼ ਹੁੰਦੀ ਹੈ ਨਾ, ਜਿੱਥੇ ਮੁਹੱਬਤ ਉੱਥੇ ਪੈਸਾ ਨਹੀਂ ਗਿਣਿਆ ਜਾਂਦਾ। ਜਿੱਥੇ ਜਦੋਂ ਆਪਾਂ ਪੈਸੇ ਦੀ ਕਦਰ ਕਰਨ ਲੱਗ ਪਏ ਉਦੋਂ ਆਪਣੀ ਮੁਹੱਬਤ ਨਹੀਂ ਰਹਿ ਜਾਣੀ।
ਹਾਂ, ਆਪਾਂ ਤਾਂ ਉਹ ਚੀਜ਼ ਗਿਣੀ।
ਇਹ ਦੋਵਾਂ ਚੀਜ਼ਾਂ ਦਾ ਕਦੇ ਵੀ ਮੇਲ ਨਹੀਂ ਹੋ ਸਕਦਾ।
ਬਿਲਕੁਲ।
ਇਹ ਜਿਹੜੀਆਂ ਦੋਵੇਂ ਚੀਜ਼ਾਂ ਨਾ, ਇਹ ਆਪਾਂ ਨੂੰ ਕੁਝ ਸਿਖਾ ਕੇ ਵੀ ਜਾਂਦੀਆਂ, ਕੁਝ ਹੰਢਾਉਣ ਨੂੰ ਦਿੰਦੀਆਂ, ਕੁਝ ਪਾਉਣ ਨੂੰ ਦਿੰਦੀਆਂ, ਕੁਝ ਸਿਖਾਉਣ ਨੂੰ ਦਿੰਦੀਆਂ। ਅੱਜ ਕਿੰਨੀ ਕੀਮਤ ਦੇ ਉੱਤੇ ਵਿਕੀ ਆ ਝੋਟੀ ਉਹ ਤੁਹਾਨੂੰ ਦੱਸਤਾ ਬਿਲਕੁਲ। ਜਿਹੜਾ 100 ਰੁਪਿਆ ਉਹ ਫਰੰਗੀ ਵੀਰ ਦੇ ਉੱਤੇ ਡਿਪੈਂਡ ਆ ਵੀ ਇਹ ਛੋੜ ਕਰਨ ਤੇ ਆਵੇ 5000 ਵੀ ਕਰ ਸਕਦਾ, ਛੋੜ ਕਰਨ ਤੇ ਆਵੇ 100 ਵੀ ਕਰ ਸਕਦਾ ਤੇ ਨਾ ਵੀ ਕਰ ਸਕਦਾ, ਪਰ ਪੂਰੇ 2.5 ਲੱਖ ਰੁਪਈਏ ਦਾ ਆ ਝੋਟੀ ਦਾ ਮਿੱਤਰੋ ਸੌਦਾ ਹੋਇਆ।
ਉਹ ਤਾਂ ਆਪਾਂ ਜਾਣੀ ਸ਼ੌਂਕ ਨਾਲ ਉਵੇਂ ਲਈ ਆ।
ਹੂੰ
ਜੇ ਹੁਣ ਇਹ ਵੀਡੀਓ ਵੇਖ ਕੇ ਤੇ ਸਾਰੇ ਜਣੇ 2.5-2.5 ਲੱਖ ਪਿੰਡਾਂ 'ਚ ਮਈਆਂ ਦਾ ਮੰਗਣ, ਮੈਂ ਤਾਂ 80,000 ਦੀ ਬਾਈ ਦੁੱਧ ਦਿੰਦੀ ਵੀ ਆ ਜਾਂਦੀ ਕਿ ਨਹੀਂ, ਵੱਡੀ ਗੱਲ ਤਾਂ।
ਹਾਂ ਹਾਂ, ਬਾਕੀ ਇਹ ਹੈ ਨਾ, ਇਹ ਜਿੱਤ ਕੇ ਆਈ ਆ ਬਾਈ, ਇਹਨੇ ਜਿੱਤਿਆ, ਇਹਨੇ ਖਿਤਾਬ ਹਾਸਲ ਆ।
ਹਾਂ, ਆਪਾਂ ਤਾਂ ਇਉਂ ਸੀ ਇਹਨੇ ਮਿਹਨਤ ਕੀਤੀ, ਨਿੱਕੀ ਲਿਆ ਕੇ ਸਾਂਭੀ, ਆਪਾਂ ਤਾਂ ਇਹਦੀ ਮਿਹਨਤ ਦਾ ਮੁੱਲ ਇਹਨੂੰ ਦਿੱਤਾ ਬਸ।
ਹਾਂ ਹੂੰ ਕਿਉਂਕਿ ਬਾਈ ਇਹਨੇ ਦੁਨੀਆ ਜਿੱਤੀ ਆ, ਦੁਨੀਆ ਜਿੱਤੀ ਚੀਜ਼ ਦੀ ਕਿਸੇ ਦੀ ਵੀ ਕੀਮਤ ਹੁੰਦੀ ਆ।
ਹਾਂ।
ਹਾਂ, ਕਿਉਂਕਿ ਜਿਹੜੇ ਇਨਸਾਨ ਜੇ ਹੁਣ ਮੰਨ ਲਾ ਕੋਈ ਵੀ ਕਿਸੇ ਕਦਮ ਦੇ ਵਿੱਚ ਕਦਮ ਪੱਟ ਕੇ ਅੱਗੇ ਪ੍ਰਾਪਤੀ ਕਰਦਾ ਤਾਂ ਉਹਨੇ ਮਹਿੰਗਾ ਹੋਣਾ ਹੀ ਹੋਣਾ। ਜੇ ਉਹ ਮਹਿੰਗਾ ਨਾ ਹੋਇਆ ਉਹਦੀ ਤਰੱਕੀ ਕਿਵੇਂ ਕਰੂਗਾ? ਫਿਰ ਉਹਦੀ ਤਰੱਕੀ ਨਹੀਂ ਜੇ ਉਹ ਮਹਿੰਗਾ ਨਾ ਹੋਇਆ। ਉਹਨੂੰ ਖਰੀਦਣ ਵਾਲਿਆਂ ਨੂੰ ਵੀ ਮੁੱਲ ਪੈਣਾ ਚਾਹੀਦਾ। ਪਹਿਲਾਂ ਤਾਂ ਤੁਹਾਨੂੰ ਦੋਵਾਂ ਪਰਿਵਾਰਾਂ ਨੂੰ, ਜਿਨ੍ਹਾਂ ਨੇ ਵੇਚੀ ਆ ਤੇ ਜਿਨ੍ਹਾਂ ਨੇ ਖਰੀਦੀ ਆ, ਜਿੰਨੇ ਵੀ ਨਾਮੀ ਸੱਜਣ ਨਾਮੀ ਚਿਹਰੇ ਬੈਠੇ ਹੋਏ ਉਹਨਾਂ ਵੱਲੋਂ ਮੁਬਾਰਕਾਂ, ਮੇਰੇ ਵੱਲੋਂ ਮੁਬਾਰਕਾਂ। ਔਰ ਹੁਣ ਅੱਗੇ ਕੋਸ਼ਿਸ਼ ਕਰਿਆ ਜੇ ਕਿ ਇਕੱਲਾ ਇਹਦੇ ਤੋਂ ਦੁੱਧ ਨਹੀਂ, ਜਿਹੀ ਹਕੂਮਤ ਵਾਲੇ ਪਿੰਡ ਦੇ ਵਿੱਚ ਬਰੀਡ ਖੜੀ ਕਰਦੀ ਕਿ ਜਦੋਂ ਕਿਤੇ ਕੋਈ ਲੋਕ ਲੰਘਣ ਇੱਥੋਂ ਦੀ ਆਉਂਦੇ ਜਾਂਦੇ ਤਾਂ ਇੱਕ ਵਾਰੀ ਤੇਰੇ ਘਰੇ ਵੀ ਦਰਸ਼ਨ ਪਾਉਣ ਨੂੰ ਆਉਣ ਵੀ ਗੋਰੇ ਹਕੂਮਤ ਵਾਲੇ ਦੇ ਕੋਲੇ ਜਾਣਾ ਵਾ। ਹੁਣ
ਕੋਈ ਗੱਲ ਨਹੀਂ ਸਰਵੇ ਬਾਈ, ਆਉਣਾ ਇਹ ਆ ਪ੍ਰਮਾਤਮਾ ਦੇ ਵੱਸ, ਜੇ ਉਹਨੇ ਚਾਹਿਆ ਤੇ ਇਹ ਸਾਰੇ ਭਰਾਵਾਂ ਨਾਲ ਆਪਾਂ ਜੁੜੇ ਪਹਿਲਾਂ ਤੋਂ ਜਿੰਨੇ ਵੀ ਬਾਈ ਆਏ ਆ, ਠੀਕ ਆ।
ਜੀ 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 ਜੀ
ਜੇ ਪ੍ਰਮਾਤਮਾ ਨੇ ਚਾਹਿਆ ਤਾਂ ਬਰੀਡ ਜ਼ਰੂਰ ਖੜੀ ਹੋਊ, ਜਿਵੇਂ ਉਹਨੂੰ ਮਨਜ਼ੂਰ ਆ, ਮਿਹਨਤ ਜ਼ਰੂਰ ਕਰਾਂਗੇ ਬਾਈ।
ਜੀ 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 ਹਾਂ, ਵੀ ਮੰਨ ਲਾ ਕਦਮ ਪੁੱਟਣਾ ਆਪਣਾ ਹਨਾ, ਬਾਕੀ ਫਲ ਤਾਂ ਉਹ ਪ੍ਰਮਾਤਮਾ ਨੇ ਦੇਣਾ।
ਹਾਂ ਸਹੀ ਗੱਲ।
ਹੁਣ ਬਾਈ ਸੱਜਣੋ ਗੱਲ ਇਹ ਹੋਇਆ ਵੀ ਜੇ ਆਪਾਂ ਸਾਰਿਆਂ ਦੇ ਨਾਲ ਵੀ ਸਤਿ ਸ੍ਰੀ ਅਕਾਲ ਕੱਲਾ ਮੈਕ ਫੜਾ ਫੜਾ ਕੇ ਕੀਤੀ ਤੇ ਆਪਣੀ ਵੀਡੀਓ ਹੋ ਜਾਣੀ ਆ ਬਾਹਲੀ ਲੰਮੀ। ਆਪਾਂ ਇਸੇ ਕਰਕੇ ਗੁੱਸਾ ਨਾ ਕਰਿਆ ਜੇ ਕੋਈ ਵੀ ਸੱਜਣ ਵੀ ਸਾਨੂੰ ਨਹੀਂ। ਹਾਂ ਪਿੰਦੇ ਬਾਈ ਆਈ ਮਾੜਾ ਜਿਹਾ 2 ਮਿੰਟ ਪਿੰਦੇ ਬਾਈ ਨਾਲ ਇੰਟਰੋਡਕਸ਼ਨ ਕਰਨੀ ਹੈ ਤੇ ਇੱਕ ਬਾਈ ਦੋ ਭਰਾ ਕੋਈ ਹੋਰ ਆ ਜਾਓ, ਦੱਸ ਦਿਓ ਖੁਸ਼ੀ ਦਾ ਮਾਹੌਲ ਆ। ਤੇ ਫਰੰਗੀ ਦੀਆਂ ਮੈਨੂੰ ਦੱਸਿਆ ਜੇ ਥੋੜੀਆਂ ਕਮੀਆਂ ਲਾਂਭੇ ਲੂੰਬੇ ਕਿੰਨੇ ਕੁ ਦਵਾਏ ਹੋਏ ਆ, ਫਿਰ ਇਹਦੇ ਨਾਲ ਵੀ ਕਰਾਂਗੇ ਗੱਲ। ਹਾਂ ਹੋਰ ਬਾਈ ਪਿੰਦੇ ਕੀ ਹਾਲ?
ਬਹੁਤ ਵਧੀਆ ਬਾਈ ਜੀ, ਐਨ ਮੇਰਾ ਚੜ੍ਹਦੀ ਕਲਾ ਜਮਾਂ।
ਸਿਹਤਾਂ ਤੇ ਹਾਂ ਅੱਜ ਗੱਲਾਂ ਤੇ ਲਾਲੀ ਦੱਸਦੀ ਆ ਵੀ ਨੀਲੀ ਰਾਵੀ ਸਾਬੀ ਦਾ ਮੁੱਲ ਪੈ ਗਿਆ ਹਨਾ, ਪੈ ਗਿਆ ਨਾ।
ਪੈ ਗਿਆ, ਪੈ ਗਿਆ ਬਾਈ, ਮਿਹਨਤ ਦਾ ਮੁੱਲ ਆ। ਚਲੋ ਇਹਦੀ ਮਿਹਨਤ ਬਹੁਤ ਆ, ਛੋਟਾ ਹੁੰਦਾ ਲੱਗਾ ਵਿਆ ਤੇ ਪਹਿਲਾਂ ਤੋਂ ਸਾਰਿਆਂ ਦੇ ਟੱਚ 'ਚ ਆ।
ਹੂੰ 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 ਹੂੰ
ਤੇ ਦੂਜੀ ਗੱਲ ਆ ਵੀ ਇਹਨੇ ਇੱਕ ਫੋਨ ਤੇ ਸੱਦਿਆ ਤੇ ਬੰਦੇ ਤਕਰੀਬਨ ਰਿਹਾ ਕੋਈ ਨਹੀਂ। ਜੇ ਕੋਈ ਰਿਹਾ ਤਾਂ ਚਲੋ ਕਿਸੇ ਦੀ ਕੋਈ ਇੱਕ ਅੱਧੇ ਦੀ ਮਜਬੂਰੀ ਹੋ ਜਾਂਦੀ ਹੈ ਤੇ ਬਾਕੀ ਹਾਂ ਰਿਹਾ ਕੋਈ ਨਹੀਂ।
ਨਹੀਂ ਰਿਹਾ ਕੋਈ, ਸਹੀ ਗੱਲ। ਹਾਂ ਕਈ ਵਾਰੀ 19 21 ਕਈ ਵਾਰ। ਹਾਂ
ਤੇ ਜਿਵੇਂ ਮੰਨ ਕੇ ਚਲੋ ਇਹ ਬਾਈ ਗੋਰੇ ਹੋਣਾ ਨੇ ਖਰੀਦੀ ਆ, ਵਪਾਰ 'ਚ ਇਹਨਾਂ ਨੂੰ ਵੀ ਬਹੁਤ ਟਾਈਮ ਹੋ ਗਿਆ।
ਜੀ,
ਜਿਵੇਂ ਹੁਣ ਬਾਈ ਨੇ ਦੱਸਿਆ ਮੁੱਲ ਪੈਂਦਾ ਹੁੰਦਾ ਬਰੀਡ ਦਾ, ਮੈਂ ਤਾਂ 80-90 ਹਜ਼ਾਰ ਲੱਖ ਦੀ ਆਮ ਹੀ ਤੁਰੀ ਫਿਰਦੀ।
ਬਰੀਡ ਦਾ ਆ ਜਾਂਦੀ ਹੈ ਬਈ, ਆ ਜਾਂਦੀ, ਕੋਈ ਸ਼ੱਕ ਨਹੀਂ।
ਹਾਂਜੀ, ਇਹਦੀਆਂ ਹੁਣ ਪੀੜ੍ਹੀਆਂ ਦਾ ਰਿਕਾਰਡ ਦਾ ਮੁੱਲ ਹੈ ਇਹਨੂੰ, ਜਿਹੜਾ ਅਗਲਾ ਆਖ ਦਿੰਦਾ ਨਾ ਤੇ ਇੱਥੇ ਆ ਕੇ ਪਤਾ ਲੱਗਦਾ ਵੀ ਜਿਹੜਾ ਨਸਲ ਆ, ਨਸਲ ਦਾ ਮੁੱਲ ਪੈਣਾ।
ਹੂੰ
ਜੇ ਆਪਾਂ ਦੂਜੀ ਲੈ ਕੇ ਸਾਂਭੀ ਜਾਵਾਂਗੇ ਉਹਦਾ ਹੈ ਕੋਈ ਨਹੀਂ।
ਨਾ ਜੀ ਨਾ, ਕੋਈ ਫਾਇਦਾ ਨਹੀਂ। ਜਿੱਥੇ ਪੰਜ ਸਾਂਭਣੀਆਂ ਦੋ ਸਾਂਭ ਲਓ, ਪਰ ਉਹ ਹੁਣ ਤਾਂ ਚੀਜ਼ਾਂ ਨਾ ਖੜੀਆਂ ਹੁਣ ਘਰੇ ਪਤਾ ਲੱਗੇ।
ਹਾਂਜੀ ਬਿਲਕੁਲ ਬਾਈ ਜੀ, ਬਿਲਕੁਲ।
ਤੇ ਵੈਸੇ ਅੱਗੇ ਨਾਲੋਂ ਪਿੰਦੇ ਬਾਈ ਤੂੰ ਵੀ ਫੀਲਡ ਦੇ ਵਿੱਚ ਰਹਿਣਾ, ਅੱਗੇ ਪਿੰਡਾਂ ਦੇ ਵਿੱਚੋਂ ਆਪਾਂ ਨੂੰ 15-16 ਕਿਲੋ ਵਾਲੀ ਮੈਂਹ ਲੱਭਣੀ ਬਹੁਤ ਔਖੀ ਹੁੰਦੀ ਸੀ।
ਹਾਂਜੀ ਹਾਂ,
ਹੁਣ ਮੇਰੇ ਹਿਸਾਬ ਦੇ ਨਾਲ 100 ਚੋਂ 70% ਦਾ ਸੁਧਾਰ ਆਇਆ ਵੀ 15-14 ਕਿਲੋ ਤੋਂ ਘੱਟ ਵਾਲੀ ਮੈਂਹ ਲੋਕ ਰੱਖਣੋਂ ਹਟਦੇ ਜਾਂਦੇ ਆ।
ਹਾਰਡ ਨਹੀਂ ਨਹੀਂ ਬਿਲਕੁਲ ਬਾਈ ਜੀ, ਨਵੀਂ ਜਿੰਨੇ ਮੁੰਡੇ ਆ ਨਾ ਇਸ ਲਾਈਨ ਦੇ ਵਿੱਚ ਆ ਗਏ ਆ ਮੂਹਰੇ।
ਹੂੰ ਹੂੰ
ਹੁਣ ਆਮ ਬੰਦਾ ਇਹੀ ਸੋਚ ਆ 15 ਕਿਲੋ ਤੋਂ ਬਾਹਰ ਵਾਲੀ ਮੈਂਹ ਮੇਰੇ ਘਰੇ ਹੋਵੇ।
ਹੂੰ
ਅੱਗੇ ਮੋਹਰਾ ਦੇ ਵਿੱਚ ਕੰਮ ਹੋ ਗਿਆ ਸੀ ਬਹੁਤ ਜ਼ਿਆਦਾ ਤੇ ਉਹ ਚੜ ਗਈ ਹੁਣ ਸਿਰੇ ਤੇ ਜਾਣੀ ਦਿੱਤੀ ਤੇ ਸਹੀ ਕੰਮ ਹੋਣ ਲੱਗਾ 4-5 ਸਾਲਾਂ ਦਾ।
ਹੂੰ ਹੂੰ
ਪਹਿਲਾਂ ਬਰੀਡ ਹੋ ਗਈ ਸੀ ਮੈਕਸ, ਮੋਹਰਾ ਦਾ ਨਾਮ ਬੰਨੇ ਤੇ ਆਪਣੇ ਨੀਲੀ ਰਾਵੀ ਹੈ ਬਹੁਤ ਚੰਗੀ ਤੇ ਮੋਹਰਾ ਦੇ ਟੀਕੇ ਭਰਾ ਕੇ ਉਹ ਆਪਾਂ ਡਾਊਨ ਪੈ ਗਏ ਸੀ ਤੇ ਹੁਣ ਫੇਰ ਉੱਥੇ ਦੀ ਉੱਥੇ ਜਾ ਵੜਿਆ।
ਜੀ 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 ਜੀ
ਹੁਣ ਮਾਣੂ ਕੇ ਝੋਟੀ ਲਾਈ ਵਾ ਤੇ ਕੋਈ ਅੰਤ ਕੋਈ ਨਹੀਂ ਜੀ।
ਲਾ ਲਾਈ ਵਾ ਜੀ ਜੀ
ਹੁਣ ਤਾਂ ਰਿਕਾਰਡ ਦਾ ਇਹ ਨਹੀਂ ਪਤਾ ਵੀ 10 ਦਿਨਾਂ ਬਾਅਦ ਕਿਹਨੇ ਤੋੜ ਦੇਣਾ।
ਨਾ ਨਾ ਕੋਈ ਪਤਾ ਆਪਣੇ ਹੁਣ ਕਈ ਆਪਣੇ ਆਪ ਹੀ ਰਿਕਾਰਡ ਟੁੱਟੀ ਜਾਂਦੇ ਪਸ਼ੂ।
ਹਾਂ, ਨੀਲੀ ਰਾਵੀ ਵੀ 30 ਦੇ ਬਰੋਬਰ ਪਹੁੰਚੀ ਖੜੀ। ਟੁੱਟੀ ਜਾਂਦੇ, ਟੁੱਟੀ ਜਾਂਦੇ ਆ।
ਦੇਖੋ ਤੁਸੀਂ 30 30 35 35 ਕਿਲੋ ਵਾਲੀਆਂ ਮੈਂਹ ਦਾ ਜਦੋਂ ਆਪਾਂ ਕਿਸੇ ਨੂੰ ਦੱਸਦੇ ਨਾ ਫਲਾਣੇ ਬੰਦੇ ਕੋਲ 30 35, ਉਹ 10 12 ਦਿਨ ਤਾਂ ਉਹ ਮਾੜਾ ਸਾਰਿਆਂ ਨੂੰ ਬਈ ਸਾਬਾ ਝੂਠ ਮਾਰ ਗਿਆ 30 ਕਿਲੋ ਵਾਲੀ ਮੈਂਹ ਦੇਖੀ।
ਨਹੀਂ ਨਹੀਂ ਪੈਂਦਾ ਬਾਈ ਜੀ।
ਪਰ ਪਤਾ ਹੁਣ ਸੋਸ਼ਲ ਮੀਡੀਆ ਤੇ ਲੱਗਾ ਵੀ ਹੈਗੀਆਂ।
ਆ ਹੁਣ ਜਿਵੇਂ ਪਿੱਛੇ ਉਹ PDFA ਮੇਲਾ ਗਿਆ ਦਾ 82 ਕਿਲੋ ਦਾ ਰਿਕਾਰਡ ਸੀ ਤੇ ਹੁਣ ਆ DFA ਨੇ 90 ਕਿਲੋ ਦਾ ਬਣਾਤਾ।
ਹਾਂ ਹੂੰ 90 ਕਿਲੋ ਦਾ ਬਣਾ ਲਓ।
ਹਾਂਜੀ ਬਾਈ ਜੀ, ਉਹ ਗੱਲ ਆ ਜਾਂਦੀ ਹੈ ਬਰੀਡ ਆ, ਬਰੀਡ ਆ ਬਿਲਕੁਲ ਬਿਲਕੁਲ।
ਬਰੀਡ ਆ, ਪਤਾ ਨਹੀਂ ਕਿੱਥੇ ਕੀ ਹੋ ਜਾਣਾ। ਹੂੰ
ਤੇ ਬਾਕੀ ਵੇਖ ਲਓ ਆ ਚਿਹਰੇ ਸਾਰੇ ਵੀ ਉਹ ਤੁਹਾਡੇ ਵਾਲੀ ਗੱਲ ਆ, ਨਾਂ ਲੈਣ ਲੱਗ ਗਏ ਦਾ ਸਾਰਿਆਂ ਦਾ, ਸਾਰੇ ਜਾਣੇ ਆ।
ਹੂੰ ਬਹੁਤ। ਹਾਂਜੀ ਆਪਣੇ ਲਈ ਸਾਰੇ ਕਾਫੀ ਆ ਜੀ।
ਹਾਂ, ਇਹਨਾਂ ਦਾ ਵੀ ਸਾਰਿਆਂ ਦਾ ਧੰਨਵਾਦ ਆ ਜਿਹੜੇ ਸਾਰੇ ਚੱਲ ਕੇ ਆ ਗਏ ਆ ਤੇ ਇਹਦੀ ਇੱਕ ਕਾਲ ਦੇ ਵਿੱਚ।
ਜੀ ਹੂੰ
ਤੇ ਇੱਕ ਉਦਣ ਇਹਨੂੰ ਆ ਕੱਟੀ ਅਸੀਂ ਜਾ ਕੇ ਇਕੱਠਿਆਂ ਨੇ ਲਈ ਆ ਦੁਲਚੀਕਿਆਂ ਤੋਂ, ਆ ਜਿਹੜੀ ਆ ਖੜੀ ਆ, ਸਾਲ ਦੀ ਆ ਕੱਟੀ।
ਜੀ ਚਲੋ ਲਿਆਈ ਬਾਈ ਖੋਲੀ ਮਾੜਾ ਜਿਹਾ ਐਨੂੰ ਕੱਢ ਕੇ ਲੈ ਚਲ ਇੱਥੇ ਵਿਖਾਏ।
ਇਹਦੀ ਵੀ ਚੰਗੀ ਕੀਮਤ ਲਾਈ, ਇਹਨੂੰ ਸ਼ੌਂਕ ਬਹੁਤ ਆ।
ਹਾਂ, ਇਹ ਫਰੰਗੀ ਫਿਰ ਮੈਨੂੰ ਇਹਦਾ ਵੀ ਦੱਸ ਦੇ ਯਾਰ, ਕਿਉਂਕਿ ਇਹ ਵੀ ਤੂੰ ਆਪਾਂ ਵੀ ਕੱਟੀਆਂ ਝੋਟੀਆਂ ਦਾ ਵੇਚਦੇ ਆ ਹਨਾ, ਇਹ ਫਿਰ ਕਿੰਨੇ ਕੁ ਦੀ ਖਰੀਦੀ ਆ ਵੀ ਤੇਰਾ ਤਾਂ ਇਹਦੇ ਵੀ ਬਹੁਤ ਲਾਏ ਹੋਣਗੇ।
ਇਹ ਰੌਲਾ ਉਹੀ ਆ ਜਾਂਦਾ ਨਾ ਵੀ ਇਹ ਨਾਲ ਮੈਂ ਸੀ ਤੇ ਇਹ ਲੱਖ ਰੁਪਈਏ ਦੀ ਕੱਟੀ ਉੱਥੋਂ ਖੋਲੀ ਆ ਇਹ।
ਬਾਈ ਇਹਦੀ ਕੀਮਤ ਕੋਈ ਨਹੀਂ ਸੀ।
ਕਿੰਨੇ ਦੇ?
ਇਹ ਵੀ ਜਾਣੀ ਕਿ ਉਹਨਾਂ ਦਾ ਧੰਨਵਾਦ ਹੈ, ਗਿਫਟ ਹੀ ਕਰੀਏ, ਜੇ ਪੈਸਿਆਂ ਵਾਲੇ ਪਾਸੇ ਵੇਖੀਏ ਨਾ ਤੇ ਉਹ ਹੋਰ ਵੀ ਵੱਧ ਵੇਚ ਸਕਦੇ ਸੀ।
ਹਾਂਜੀ
ਇਹ ਫਿਰ ਫਰੰਗੀ ਬਈ ਤੂੰ ਫਿਰ ਇਹ ਤਿਆਰ ਕਰਨ ਨੂੰ ਇਹ ਤਿਆਰ ਹੀ ਕਰੇਂਗਾ ਫਿਰ, ਹੈਂ?
ਇਹ ਗਿਫਟ ਹੀ ਕਰੀ ਆਪਾਂ ਨੂੰ ਇੱਕ ਹਿਸਾਬ ਦੀ। ਹਾਂ, ਤਿਆਰ ਕਰਾਂਗੇ ਬਾਈ।
ਠੀਕ ਆ, ਠੀਕ ਆ ਬਈ, ਕਿਆ ਬਾਤ ਆ।
ਹਾਂਜੀ,
ਇਹ ਨੰਬਰ 1 ਦੀ ਕਿ 2 ਦੀ?
ਉਹ ਬਾਈ ਦਾ ਧੰਨਵਾਦ ਹੈ ਕੱਟੀ ਦਵਾਉਣ 'ਚ, ਉਹ ਬਾਈ ਨੇ ਭੇਜੀ।
ਆ ਜਾ ਫਿਰ ਉਰੇ ਆ ਜਾ, ਤੇਰਾ ਧੰਨਵਾਦ ਤਾਂ ਕਰਨਾ ਪੈਣਾ।
ਹਾਂ,
ਹਾਂ।
ਨਹੀਂ ਸਿਆਣੀ ਗੱਲ ਆ ਯਾਰ।
ਤੇ ਜਿਹੜੀ ਉਹ ਵੱਡੀ ਝੋਟੀ ਆ ਬਾਈ ਬਬਲ ਅਜੂਬੇ ਝੋਟੇ ਵਾਲਾ, ਉਹ ਵੀਰ ਨੇ ਉਹ ਵੱਡੀ ਝੋਟੀ ਭੇਜੀ ਆ।
ਹਾਂ, ਇਹ ਉਹ ਪਰ ਜਿਹੜੀ ਮੀਨੀ
ਨਾ ਨਾ, ਵੱਡੀ ਆਹੀ ਜਿਹੜੀ ਬਾਈ ਗੋਰੇ ਨੂੰ ਦਿੱਤੀ ਆ।
ਬਸ ਠੀਕ ਆ ਬਈ, ਠੀਕ ਆ, ਕਿਆ ਬਾਤ ਆ ਬਈ, ਬਬਲ ਵੀ ਨਾਮ ਵਾਲਾ ਚਿਹਰਾ ਵਾ। ਤੇ ਬਾਈ ਪਹਿਲਾਂ ਤਾਂ ਐ ਦੱਸ ਵੀ ਇਹਦੇ ਘਰੋਂ ਤਾਂ ਵੇਖੀ ਵੱਡੀ ਝੋਟੀ ਤੇ ਤੂੰ ਦਵਾਤਾ ਹੀਰਾ ਇਹਨੂੰ ਉਹਦੇ ਨਾਲ ਵੀ ਚੰਗਾ, ਫਿਰ ਤੂੰ ਥੋੜਾ ਜਿਹਾ ਯਾਰ ਫਰਕ ਰੱਖ ਗਿਆ ਬਾਈ ਨਾਲ, ਯਾਰੀ ਵੱਧ ਨਿਭਾ ਗਿਆ ਫਰੰਗੀ ਨਾਲ ਤੂੰ।
ਹਾਂਜੀ,
ਬਾਈ ਬਹੁਤ ਸ਼ੁਕਰ ਆ ਯਾਰ ਪਰਮਾਤਮਾ ਦਾ।
ਹਾਂ, ਤੇ ਫਿਰ
ਇਸ ਤਰ੍ਹਾਂ ਹੀ ਸਭ ਤੋਂ ਪਹਿਲਾਂ ਸਾਰਿਆਂ ਨੂੰ ਵੀਰ ਸਤਿ ਸ੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ
ਇਹ ਭਰਾ ਨਾਲ ਸਾਲ ਡੇਢ ਕੁ ਸਾਲ ਪਹਿਲਾਂ ਹੀ ਮਿਲੇ ਆ ਜੀ। ਇਹ ਝੋਟੀ ਬਾਰੇ ਵੀ ਗੱਲਬਾਤ ਹੁੰਦੀ ਰਹਿੰਦੀ ਸੀ।
ਜੀ।
ਇਹਦੇ ਨਾਲ ਜਦੋਂ ਵੀ ਗੱਲ ਕਰਨੀ, ਇਹਨੇ ਕਹਿਣਾ ਕਿਤੇ ਨਾ ਕਿਤੇ ਮੇਰੇ ਮਨ ਦੀ ਰੀਝ ਹੈ ਕਿ ਮੱਲ ਫਾਰਮ ਦੁੱਲਚੀ ਕਿਆਂ ਤੋਂ ਉੱਥੋਂ ਕੋਈ ਘਰ ਦੀ ਕੋਈ ਮੱਝ, ਗਾਂ, ਕੱਟੀ, ਕੁਛ ਕਿਸੇ ਤਰ੍ਹਾਂ ਦਾ ਵੀ ਇੱਕ ਜਾਨਵਰ ਕੱਟਾ ਕੋਈ ਲੈ ਦਿਓ, ਲੈ ਦਿਓ, ਕਿਉਂਕਿ ਲਗਾਤਾਰ ਟੱਚ ਦੇ ਵਿੱਚ ਸੀ।
ਜੀ ਜੀ ਵੀ ਇੱਕ ਲੈ ਕੇ ਆਉਣੀ ਆ। ਹੂੰ।
ਮੇਰਾ ਨਾਨਕਾ ਪਰਿਵਾਰ ਹੋਣ ਕਰਕੇ ਆਉਣ ਜਾਣ ਵੀ ਹੈ, ਥੋੜ੍ਹਾ ਵਪਾਰ ਦਾ ਕੰਮ ਵੀ ਕਰਦਾ ਰਿਹਾ, ਗੱਲਬਾਤ ਹੁੰਦੀ ਰਹਿੰਦੀ ਮਾਮਾ ਜੀ ਹੋਰਾਂ ਨਾਲ।
ਜੀ। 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 ਜੀ।
ਇਹ ਮਾਮਾ ਜੀ ਤਰਲੋਕ ਸਿੰਘ ਨੇ ਉਦੋਂ ਗੱਲ ਕੀਤੀ ਵੀ ਇਸ ਤਰ੍ਹਾਂ ਕਰਕੇ ਇੱਕ ਕੱਟੀਏ ਦੀ ਆਪਣੀ ਸਲਾਹ ਬਣਦੀ ਪਈ ਹੈ, ਕੋਈ ਦਿੱਕਤ ਸੀਗੀ।
ਜੀ।
ਉਹ ਵੀ ਦਿੱਕਤ ਕੋਈ ਐਵੇਂ ਦੀ ਬਾਹਲੀ ਵੱਡੀ ਨਹੀਂ ਸੀਗੀ, ਲੇਬਰ ਦੀ ਪ੍ਰੋਬਲਮ ਹੋ ਗਈ ਉਹਨਾਂ ਨੂੰ।
ਹੂੰ। ਜੀ।
ਅਤੇ ਇਹ ਕੱਟੀ ਜਿਹੜੀ ਦੁਬਾਰਾ ਮੱਝ ਸੂਈ ਹੋਈ ਹੈ, ਉਹਨੂੰ ਜ਼ਿਆਦਾ ਤੰਗ ਕਰਦੀ, ਉਹਦੇ ਲੱਤ ਫ੍ਰੈਕਚਰ ਆ ਉਸ ਮੱਝ ਦੀ।
ਜੀ। ਜੀ।
ਇਹ ਜਾ ਕੇ ਉਹਨੂੰ ਵੱਡੀ ਹੋਣ ਕਰਕੇ ਉਹਨੂੰ ਜਾ ਕੇ ਢਾਹ ਲੈਂਦੀ। ਉਹਨਾਂ ਦਾ ਮਾਲ ਹੁੰਦਾ ਖੁੱਲ੍ਹਾ, ਅੱਡੋ ਅੱਡ ਇੱਕੋ ਬੇਸ ਹੈ।
ਜੀ। ਜੀ।
ਉਹ ਵੀਰ ਨਾਲ ਗੱਲ ਕੀਤੀ, ਇਹਨੂੰ ਵੀਰ ਨੂੰ ਕਿਹਾ ਵੀ ਯਾਰ ਤੇਰੀ ਬੜੇ ਚਿਰ ਦੀ ਰੀਝ ਹੈ, ਰੱਖਣ ਨੂੰ ਮੈਂ ਆਪ ਵੀ ਰੱਖ ਸਕਦਾ, ਮੇਰੇ ਕੋਲ ਆਪਦੇ ਕੋਲ ਵੀ ਜਾਨਵਰ ਹੈਗੇ ਨੇ, ਪਰ ਫਿਰ ਪਤਾ ਨਹੀਂ ਕਿਉਂ ਮਨ ਦੇ ਵਿੱਚ ਆਇਆ ਵੀ ਨਹੀਂ ਇਹਨੂੰ ਇੱਕ ਜੇ ਉਹ ਖਾਸ ਕਰਕੇ ਵੇਖਿਆ ਸੀ ਇਹ ਕੱਟੀ ਨੂੰ ਸਾਂਭਦੇ, ਹੋ ਸਕਦਾ ਵੀ ਮੈਂ ਇੰਨੀ ਚੰਗੀ ਨਾ ਸਾਂਭ ਸਕਦਾ।
ਜੀ। ਬਿਲਕੁਲ ਜੀ, ਹਾਂ। ਜੀ। ਜੀ। ਨਾ ਸਾਂਭਦਾ, ਸਹੀ ਗੱਲ ਹੈ ਜੀ।
ਇਸੇ ਕਰਕੇ ਵੀਰ ਨੂੰ ਕਿਹਾ, ਇਹਨੇ ਕਿਹਾ ਵੀ ਜਿਵੇਂ ਮਰਜ਼ੀ ਹੋਵੇ ਇਹ ਕੱਟੀ ਲੈ ਦਿਓ।
ਜੀ।
ਕੋਈ ਮੁੱਲ ਦੀ ਗੱਲ ਨਹੀਂ ਹੋਈ, ਕੋਈ ਕਿਸੇ ਤਰ੍ਹਾਂ ਦੀ ਨਹੀਂ ਹੋਈ, ਜਿਵੇਂ ਮਿਲੀ ਹੈ ਬਸ ਠੀਕ ਹੈ, ਇਹਨੂੰ ਵਾਧਾ ਕਰੇ ਭਰਾ ਨੂੰ।
ਜੀ। ਹੂੰ। ਜੀ। ਜੀ। ਬਹੁਤ ਬਹੁਤ ਬਿਲਕੁਲ ਜੀ ਬਾਈ, ਸਾਡੇ ਭਰਾ ਵਾ ਵੱਡੇ, ਸਿਰ ਚੁੱਕਦਾ ਉਹਨਾਂ ਦੇ ਅੱਗੇ ਵੀ, ਕਿਉਂਕਿ ਪੁਰਾਣਾ ਉਹਨਾਂ ਦੇ ਕੋਲੇ ਇੱਕ ਰਵਾ ਵਾ ਮਿੱਤਰੋ, ਪੁਰਾਣੀ ਬਰੀਡ ਸਾਂਭੀ ਹੋਈ ਆ।
ਉਹਨਾਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਆਪਾਂ ਨੂੰ ਦਿੱਤੀ ਹੈ ਜੀ।
ਬਰੀਡ ਵੀ ਇੱਕ ਅਜਿਹੀ ਆ ਵੀ ਮੇਰੇ ਹਿਸਾਬ ਦੇ ਨਾਲ ਜੇ ਆਪਾਂ ਕਹਿ ਦਈਏ ਵੀ ਦੁੱਧ ਦੇ ਪੱਖ ਦੇ ਵਿੱਚ ਬੜੀ ਮਜ਼ਬੂਤੀ ਵਾਲੀ ਜਿਹੜੀ ਲਾਈਨ ਆ ਉਹਨਾਂ ਦੇ ਕੋਲੇ, ਬਿਊਟੀ ਵਾਲੀ ਪੱਖ, ਮਜ਼ਬੂਤੀ ਵਾਲੀ ਪੱਖ, ਨੀਲੀ ਰਾਵੀ ਨਸਲ ਨੂੰ ਜਿੰਨਾ ਵੀ ਭਰਾਵਾਂ ਨੇ ਸਾਂਭ ਕੇ ਰੱਖਿਆ ਉਹਨਾਂ ਦਾ ਤਾਂ ਮੈਂ ਨਾ ਮੰਨ ਲਓ ਤੁਸੀਂ ਜੇ ਸਹੀ ਪੁੱਛੋ ਤਾਂ ਤੁਸੀਂ ਥੱਲੋਂ ਕੰਨ ਫੜ ਕੇ ਵੀ ਧੰਨਵਾਦ ਕਰ ਸਕਦਾ ਵੀ ਮੈਂ ਇੰਨੀ ਕੁ ਮੁਹੱਬਤ ਕਿ ਜੇਕਰ ਆਪਾਂ ਨਾ ਨਾ ਕੋਸ਼ਿਸ਼ ਕਰਦੇ ਤਾਂ ਬਸ ਕੰਮ ਖਤਮ ਸੀ। ਤੁਸੀਂ ਸਾਂਭ ਲਿਆ ਮੌਕਾ, ਮੈਂ ਤੁਹਾਡਾ ਧੰਨਵਾਦ ਕਰਦਾ ਵੀ ਤੁਸੀਂ ਬਚਾ ਲਿਆ। ਇੱਕ ਪੰਜਾਬ ਦੀ ਨਸਲ ਸੀ, ਪੰਜਾਬ ਦੇ ਵਿੱਚ ਹੀ ਤੁਸੀਂ ਇਹਨੂੰ ਜਿਹੜਾ ਸਾਂਭ ਕੇ ਰੱਖ ਲਿਆ। ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦਿਆਂ ਤੋਂ ਕਈ ਵਾਰੀ ਕਿਸੇ ਦੇ ਗਲਤ ਬੋਲਿਆ ਗਿਆ, ਕਿਹਾ ਗਿਆ ਹੋਵੇ, ਸਾਰੇ ਮਾਫੀ ਦੇ ਹੱਕਦਾਰ ਹੋਵਾਂਗੇ। ਅੱਜ ਦੀ ਵੀਡੀਓ ਵਿੱਚ ਦੋਸਤੋ ਇੰਨਾ ਹੀ ਸੀ। ਜਲਦ ਮਿਲਦੇ ਰਵਾਂਗੇ ਫਿਰ ਕਿਸੇ ਨਵੀਂ ਵੀਡੀਓ ਦੇ ਨਾਲ।